ਤਾਂ ਜਿੱਦਾਂ ਹਨੇਰੀ ਤੇ ਝੱਖੜ ਆਇਆ, ਉਹਦਾ ਮੈਂ ਕਿਸਾਨਾਂ ਨੂੰ ਸੁਣ ਰਿਹਾ ਸੀ, ਉਹ ਕਹਿੰਦੇ ਜਿਨ੍ਹਾਂ ਦੀਆਂ ਖੇਤ 'ਚ ਫਸਲਾਂ ਖੜੀਆਂ ਉਹ ਵੀ ਰੋ ਰਹੇ ਆ, ਜਿਨ੍ਹਾਂ ਦੀਆਂ ਮੰਡੀ 'ਚ ਫਸਲਾਂ ਪਈਆਂ ਉਹ ਵੀ ਰੋ ਰਹੇ ਆ। ਹੁਣ ਸਵਾਲ ਇਹ ਵੀ ਪੈਦਾ ਹੁੰਦਾ, ਕਿਸਾਨ ਕਹਿੰਦੇ ਆ ਕਿ ਕੀ ਇਸ ਦੀ ਸਰਕਾਰ ਕੋਈ ਸਾਰ ਲਏਗੀ ਜਿੱਥੇ ਕਿਤੇ ਨੁਕਸਾਨ ਹੋ ਗਿਆ।
ਜੀ।
ਕਈ ਤਾਂ ਇਹ ਵੀ ਕਹਿੰਦੇ ਜੀ ਜਿਹੜੇ ਪਿਛਲੇ ਨੁਕਸਾਨ ਹੋਏ ਸੀ ਅਜੇ ਤੱਕ ਤਾਂ ਉਹਨਾਂ ਦੀ ਭਰਪਾਈ ਨਹੀਂ ਹੋਈ, ਇਹਦੀ ਭਰਪਾਈ ਕਿੱਥੋਂ ਹੋਣੀ ਹੈ? ਦੇਖੋ, congress ਦੇ ਪ੍ਰਧਾਨ ਆ ਪੰਜਾਬ ਦੇ rajawarring, ਉਹਨਾਂ ਨੇ ਚੁਣੌਤੀ ਸੁੱਟੀ ਹੈ ਭਾਜਪਾ ਦੇ ਪ੍ਰਧਾਨ suniljakhar ਨੂੰ।
ਹੂੰ।
ਕਹਿੰਦੇ ਅਬੋਹਰ ਤੋਂ ਚੋਣ ਲੜ ਕੇ ਦੇਖ ਲੈ, ਮੈਂ ਕਹਿੰਦੇ ਚੋਣ ਲੜਾਂਗਾ। ਹਾਲਾਂਕਿ ਇਹ ਪਾਰਲੀਮੈਂਟ ਮੈਂਬਰ ਨੇ, rajawarring ਨੂੰ ਚੋਣ ਲੜਨ ਦੀ ਲੋੜ ਨਹੀਂ।
ਜੀ। ਹੂੰ।
ਦੇਖੋ, ਨਵੀਂ ਚਿੰਤਾ ਦੀ ਵਜ੍ਹਾ ਬਣ ਰਹੀ ਹੈ ਕਿ 1000 ਤੋਂ ਉੱਪਰ ਵਿਦਿਆਰਥੀ ਹੈ ਅਮਰੀਕੀ ਪ੍ਰਸ਼ਾਸਨ ਨੇ ਜਿਨ੍ਹਾਂ ਦੇ ਵੀਜ਼ਿਆਂ ਤੇ ਰੋਕ ਲਗਾ ਦਿੱਤੀ ਗਈ ਹੈ। ਉਪ ਰਾਸ਼ਟਰਪਤੀ ਨੇ ਧਨਖੜ ਸਾਹਿਬ, ਉਹਨਾਂ ਵੱਲੋਂ ਇਹ ਗੱਲ ਕਹਿਣੀ ਕਿ ਸੁਪਰੀਮ ਕੋਰਟ ਤਾਂ ਇਦਾਂ ਲੱਗਦਾ ਜੀ ਜਿਵੇਂ ਪਾਰਲੀਮੈਂਟ ਤੋਂ ਸੁਪਰ ਪਾਰਲੀਮੈਂਟ ਹੋ ਗਿਆ, ਇਹਨਾਂ ਨੂੰ ਕੀ ਅਧਿਕਾਰ ਹੈ, ਜਾਣੀ ਸਿੱਧੇ ਤੌਰ ਤੇ ਇਦਾਂ ਦੀ ਚੁਣੌਤੀ ਦੇਣੀ ਕਿਤੇ ਲੱਗਦਾ ਕਿ ਮੰਦਭਾਗੀ ਤੇ ਚਿੰਤਾ ਵਾਲੀ ਗੱਲ।
ਕੈਨੇਡਾ ਦੇ ਵਿੱਚ ਇੱਕ ਲੜਕੀ ਪੜ੍ਹਾਈ ਕਰਨ ਗਈ ਪੰਜਾਬਣ, ਜਿਸ ਦੀ ਮੌਤ ਹੋਈ ਹੈ ਤੇ ਬੜੇ ਦੁੱਖ ਦੇ ਨਾਲ ਦੱਸਣਾ ਪੈ ਰਿਹਾ ਕਿ ਹੈਮਿਲਟਨ ਦੇ ਵਿੱਚ ਮੌਤ ਹੈ ਜਿਹੜੀ ਉਹ ਗੋਲੀ ਲੱਗਣ ਨਾਲ ਹੋਈ ਹੈ ਕੁੜੀ ਦੀ। ਤਰਨ ਤਾਰਨ ਦੇ ਨਾਲ ਪਿੰਡ ਲੱਗਦਾ, ਉੱਥੋਂ ਦੀ ਰਹਿਣ ਵਾਲੀ ਹੈ। ਬੜੀਆਂ ਘਟਨਾਵਾਂ ਵਾਪਰ ਰਹੀਆਂ ਨੇ ਅਜਿਹੀਆਂ ਜਿੱਥੇ ਭਾਰਤੀ ਵਿਦਿਆਰਥੀਆਂ ਦੀ ਮੌਤ ਹੋ ਰਹੀ ਹੈ। ਕਿਵੇਂ ਦੇਖਦੇ ਹੋ? ਸਤਿ ਸ਼੍ਰੀ ਅਕਾਲ ਜੀ, news ਬਿਹਾਈਂਡ news ਦੇਖ ਰਹੇ ਹੋ ਤੁਸੀਂ, ਮੈਂ ਹਾਂ ਪ੍ਰਭ ਸਿੱਧੂ ਤੇ ਅੱਜ ਸਭ ਤੋਂ ਪਹਿਲਾਂ ਗੱਲਬਾਤ ਕਰਾਂਗੇ ਮੌਸਮ ਦੀ। ਮੌਸਮ ਨੂੰ ਲੈ ਕੇ ਕਈ ਤਰ੍ਹਾਂ ਦੇ ਹਾਲਾਤ ਵੱਖ-ਵੱਖ ਸੂਬਿਆਂ ਦੇ ਵਿੱਚ ਤੇ ਵੱਖ-ਵੱਖ ਸ਼ਹਿਰਾਂ ਦੇ ਵਿੱਚ ਬਣੇ ਹੋਏ ਨੇ, ਜਿਸ ਨੇ ਖਾਸ ਕਰਕੇ ਕਿਸਾਨਾਂ ਦੇ ਸਾਹ ਨੇ ਜੋ ਉਹ ਜ਼ਰੂਰ ਸੂਤੇ ਹੋਏ ਨੇ। ਸੋ ਮੇਰੇ ਨਾਲ ਜੁੜ ਚੁੱਕੇ ਨੇ ਸਾਡੇ ਸੀਨੀਅਰ ਪੱਤਰਕਾਰ ਜਗਤਾਰ ਸਿੰਘ ਸਿੱਧੂ ਜੀ। ਸਵਾਗਤ ਹੈ ਸਿੱਧੂ ਸਾਹਿਬ ਤੁਹਾਡਾ ਬਹੁਤ-ਬਹੁਤ।
ਮਿਹਰਬਾਨੀ ਤੁਹਾਨੂੰ ਤੇ ਦਰਸ਼ਕਾਂ ਨੂੰ ਇੰਨੇ ਸਤਿਕਾਰ ਨਾਲ ਸਤਿ ਸ਼੍ਰੀ ਅਕਾਲ। ਅਹਿਮ ਮੁੱਦਾ ਜਿਹਨਾਂ ਤੁਸੀਂ ਜ਼ਿਕਰ ਕਰ ਰਹੇ ਹੋ, ਲਓ ਸਵਾਲ।
ਜੀ ਜੀ ਸਿੱਧੂ ਸਾਹਿਬ, ਮੌਸਮ ਦੀ ਗੱਲ ਕਰੀਏ ਤਾਂ ਜਿਸ ਤਰ੍ਹਾਂ ਇਸ ਸਮੇਂ ਕਣਕ ਨੂੰ ਵਾਢੀ ਪਈ ਹੋਈ ਹੈ, ਬਹੁਤ ਹੱਦ ਤੱਕ ਕਣਕਾਂ ਨੇ ਜਿਹੜੀਆਂ ਉਹ ਵੱਢੀਆਂ ਜਾ ਚੁੱਕੀਆਂ ਨੇ ਜਾਂ ਲਗਾਤਾਰ ਕਿਸਾਨ ਕਣਕਾਂ ਵੱਢ ਰਹੇ ਨੇ, ਤਾਂ ਅਜਿਹੇ ਦੇ ਵਿੱਚ ਅਜਿਹਾ ਮੌਸਮ ਹੈ ਜਿਸ ਦੇ ਵਿੱਚ ਮੀਂਹ, ਹਨੇਰੀ, ਝੱਖੜ, ਤੂਫਾਨ ਹੈ ਜਿਹੜਾ ਉਹ ਵੀ ਘੱਟ ਨਹੀਂ ਹੈ। ਖਾਸ ਕਰਕੇ ਕੱਲ ਸ਼ਾਮ ਨੂੰ ਜਿਸ ਤਰ੍ਹਾਂ ਦੇ ਹਾਲਾਤ ਨੇ ਜਿਹੜੇ ਉਹ ਬਣੇ, ਉਸ ਤੋਂ ਬਾਅਦ ਕਿਸਾਨ ਜ਼ਰੂਰ ਪਰੇਸ਼ਾਨ ਨੇ। ਕਿਵੇਂ ਦੇਖਦੇ ਹੋ ਇਸ ਸਾਰੀ ਸਥਿਤੀ ਨੂੰ?
ਬਿਲਕੁਲ, ਜਿੱਦਾਂ ਆਪਾਂ ਪਹਿਲਾਂ ਜ਼ਿਕਰ ਕਰਦੇ ਰਹੇ ਹਾਂ ਕਿ ਦੇਖੋ ਕਣਕ ਦੀ ਭਰਪੂਰ ਫਸਲ ਖੇਤਾਂ 'ਚ ਬਹੁਤ ਚੰਗੀ ਫਸਲ, ਕਿਸਾਨਾਂ ਦੇ ਚਿਹਰਿਆਂ ਤੇ ਵੀ ਆਪਾਂ ਕਹਿੰਦੇ ਸੀ ਕਿ ਖੁਸ਼ੀ ਹੈ ਤੇ ਕਿਸਾਨਾਂ ਦੇ ਚਿਹਰੇ ਖੁਸ਼ ਹੈ, ਖਿੜੇ ਹੈ, ਤਾਂ ਸਮਝ ਲਓ ਦੇਸ਼ ਵੀ ਪੂਰਾ ਖਿੜਿਆ ਹੋਇਆ। ਪਰ ਜੋ ਸਥਿਤੀ ਪਿਛਲੇ 2-3 ਦਿਨਾਂ ਤੋਂ ਬਣੀ ਹੈ, ਜਿਸ ਤਰ੍ਹਾਂ ਮੌਸਮ 'ਚ ਬਦਲਾਅ ਆਇਆ, ਜੇ ਆਪਾਂ ਕੱਲ੍ਹ ਦੀ ਗੱਲ ਕਰ ਲਈਏ, ਇੱਕ ਦਿਨ ਪਹਿਲਾਂ ਦੀ ਗੱਲ ਕਰੀਏ, ਤਾਂ ਜਿੱਦਾਂ ਹਨੇਰੀ ਤੇ ਝੱਖੜ ਆਇਆ, ਉਹਦਾ ਮੈਂ ਕਿਸਾਨਾਂ ਨੂੰ ਸੁਣ ਰਿਹਾ ਸੀ, ਉਹ ਕਹਿੰਦੇ ਜਿਨ੍ਹਾਂ ਦੀਆਂ ਖੇਤ 'ਚ ਫਸਲਾਂ ਖੜੀਆਂ ਉਹ ਵੀ ਰੋ ਰਹੇ ਆ, ਜਿਨ੍ਹਾਂ ਦੀਆਂ ਮੰਡੀ 'ਚ ਫਸਲਾਂ ਪਈਆਂ ਉਹ ਵੀ ਰੋ ਰਹੇ ਆ। ਬਹੁਤ ਸਾਰੀਆਂ ਥਾਵਾਂ ਦੇ ਉੱਤੇ ਪੰਜਾਬ 'ਚ ਹੀ ਭਰਵਾਂ ਮੀਂਹ ਪਿਆ, ਹਨੇਰੀ ਝੱਖੜ ਤਾਂ ਆਇਆ ਹੀ। ਹਨੇਰੀ ਝੱਖੜ ਜਿਹੜਾ ਆਇਆ ਉਹਦੀ ਦੂਹਰੀ ਮਾਰ ਇਸ ਕਰਕੇ ਪਈ, ਇੱਕ ਤਾਂ ਬਾਰਿਸ਼ ਹੋਈ, ਬਾਰਿਸ਼ ਦੇ ਨਾਲ ਤੇਜ਼ ਹਵਾਵਾਂ ਚੱਲੀਆਂ, ਹਨੇਰੀ ਆਈ ਤੇ ਕਣਕਾਂ ਦੀਆਂ ਫਸਲਾਂ ਬਹੁਤ ਸਾਰੀਆਂ ਥਾਵਾਂ ਤੇ ਬੁਰੀ ਤਰ੍ਹਾਂ ਡਿੱਗ ਪਈਆਂ, ਕਹੀਏ ਮਧੋਲੀਆਂ ਗਈਆਂ। ਹੁਣ ਉਹ ਨਾ ਤਾਂ ਜਿਹੜੀਆਂ ਕੰਬਾਈਨਾਂ ਨਾਲ ਚੰਗੀ ਤਰ੍ਹਾਂ ਕੱਟੀਆਂ ਜਾ ਸਕਦੀਆਂ, ਦੂਸਰਾ ਜਦੋਂ ਕਣਕ ਡਿੱਗ ਪੈਂਦੀ ਹੈ ਤਾਂ 5-6 ਦਿਨ ਤਾਂ ਉਹ ਵੈਸੇ ਹੀ ਉਹਨੂੰ ਕੰਬਾਈਨ ਕੱਟ ਹੀ ਨਹੀਂ ਸਕਦੀ।
ਬਿਲਕੁਲ ਜੀ।
ਕੰਬਾਈਨ ਨਹੀਂ ਕੱਟੇਗੀ ਤਾਂ ਕਣਕ ਦੇ ਜਿਹੜੇ ਪੱਕੇ ਹੋਏ ਦਾਣੇ ਆ, ਇੱਕ ਤਾਂ ਖਦਸ਼ਾ ਰਹਿੰਦਾ ਕਿ ਫੁੱਲ ਜਾਂਦੇ ਆ, ਪਾਣੀ ਦੇ ਨਾਲ ਉਹਨਾਂ ਦੇ ਵਿੱਚ ਫੁਲਾਵਟ ਆ ਜਾਂਦੀ ਹੈ ਤੇ ਦਾਣੇ ਖਰਾਬ ਹੋਣੇ ਸ਼ੁਰੂ ਹੋ ਜਾਂਦੇ ਆ। ਇੱਦਾਂ ਉਹਨਾਂ ਦੀ ਕਟਾਈ 'ਚ ਦਿੱਕਤ ਹੈ। ਔਰ ਕਾਫੀ ਦਾਣੇ ਇਹੋ ਜਿਹੇ ਹੁੰਦੇ ਆ, ਪੱਕੀਆਂ ਬੱਲੀਆਂ ਜਿਹਨੂੰ ਆਪਾਂ ਆਖਦੇ ਆ, ਉਹ ਇੱਕ ਦੂਜੇ ਨਾਲ ਟਕਰਾ ਕੇ ਧਰਤੀ ਤੇ ਡਿੱਗ ਪੈਂਦੇ ਆ ਔਰ ਉਹਨਾਂ ਦਾ ਕੋਈ ਚਾਰਾ ਹੀ ਨਹੀਂ ਕਿ ਉਹਨਾਂ ਚੁਗਿਆ ਜਾ ਸਕਦਾ ਹੋਵੇ ਜਾਂ ਇਕੱਠੇ ਕੀਤੇ ਜਾ ਸਕਦੇ ਹੋਣ।
ਹੂੰ
ਸੋ ਹਨੇਰੀ ਝੱਖੜ ਨਾਲ ਇੱਕ ਤਾਂ ਨੁਕਸਾਨ ਖੇਤਾਂ 'ਚ ਖੜ੍ਹੀ ਫਸਲ ਦਾ ਕਾਫੀ ਜ਼ਿਆਦਾ ਹੋਇਆ।
ਬਿਲਕੁਲ।
ਹਨੇਰੀ ਤਾਂ ਇੰਨੀ ਆਈ ਹੈ ਕਿ ਸਾਰੇ ਪੰਜਾਬ 'ਚ ਹੀ ਆਈ ਹੈ ਨਾ, ਪੰਜਾਬ ਤੋਂ ਬਾਹਰ ਵੀ ਮੈਂ ਦੇਖ ਰਿਹਾ ਦਿੱਲੀ ਦੇ ਦੂਜੇ ਜਿਹੜੇ ਸੂਬੇ ਹੈ ਉਹਨਾਂ 'ਚ ਵੀ ਮਾਰ ਪਈ ਹੈ, ਕਈ ਥਾਂ 'ਤੇ ਇਮਾਰਤਾਂ ਵੀ ਡਿੱਗੀਆਂ, ਬਿਜਲੀ ਦੇ ਟਾਵਰ ਡਿੱਗੇ ਆ, ਉਹ ਨੁਕਸਾਨ ਤਾਂ ਹੈ ਹੀ।
ਹੂੰ
ਪਰ ਆਪਾਂ ਖੇਤੀ ਦੀ ਆਪਾਂ ਗੱਲ ਕਰਦੇ ਹਾਂ ਤਾਂ ਪੰਜਾਬ ਸਮੁੱਚੇ 'ਚ ਹੀ ਹਨੇਰੀ ਦਾ ਬਹੁਤ ਤਕੜਾ ਮਾੜਾ ਪ੍ਰਭਾਵ ਖੇਤੀ ਦੇ ਉੱਤੇ ਪਿਆ। ਜਿਹੜੀਆਂ ਖੜ੍ਹੀਆਂ ਫਸਲਾਂ ਉਹ ਕਾਫੀ ਬਰਬਾਦ ਹੋ ਗਈਆਂ। ਜਿਹੜੀਆਂ ਮੰਡੀ 'ਚ ਫਸਲਾਂ, ਜਿੱਥੇ ਕਿਤੇ ਵੀ ਬਾਰਿਸ਼ ਹੋਈ ਹੈ, ਕਿਸਾਨ ਅਕਸਰ ਦੇਖੋ ਸਰਕਾਰ ਬੜਾ ਦਾਅਵਾ ਕਰਦੀ ਹੈ ਕਿ ਜੀ ਪਹਿਲੀ ਤੋਂ ਅਸੀਂ ਖਰੀਦ ਦੇ ਪ੍ਰਬੰਧ ਕਰ ਲਏ ਆ।
ਜੀ
ਹੁਣ ਕਿਸਾਨ ਮੈਂ ਮੰਡੀਆਂ ਸੁਣ ਰਿਹਾ, ਉਹਨਾਂ ਨੂੰ ਗੱਲਬਾਤ ਕਰਦੇ ਹਾਂ, ਉਹ ਕਹਿੰਦੇ ਜੀ ਨਾ ਤਾਂ ਆੜ੍ਹਤੀਆਂ ਕੋਲੇ ਪੂਰੀ ਤਰ੍ਹਾਂ ਤਰਪਾਲਾਂ ਹੈ ਤੇ ਕਿਸਾਨ ਆ ਵਿਚਾਰੇ, ਉਹਨਾਂ ਕੋਲੇ ਕਿਹੜੀਆਂ ਤਰਪਾਲਾਂ ਹੁੰਦੀਆਂ, ਉਹਨਾਂ ਤੋਂ ਤਾਂ ਉਹਨਾਂ ਦੇ ਦੋੜੇ ਦਾੜੇ ਜਾਂ ਥੋੜ੍ਹੇ ਬਹੁਤੇ ਘਰ ਦੇ ਜਿਹੜੇ ਕੱਪੜੇ ਹੁੰਦੇ, ਉਹਨਾਂ ਨਾਲ ਕਿੰਨੇ ਕੁ ਕਣਕ ਢੱਕੀ ਜਾ ਸਕਦੀ ਹੈ। ਸੋ ਨਾ ਤਾਂ ਮੰਡੀਆਂ 'ਚ ਪ੍ਰਬੰਧ, ਜਿਹੜੀ ਕੋਈ ਕਣਕ ਸ਼ੈੱਡ ਹੇਠ ਪਈ ਹੋਈ ਕਿਤੇ ਵੱਡੇ ਸ਼ੈੱਡ ਜਿਵੇਂ ਖੰਨਾ ਮੰਡੀ ਆ, ਹੋਰ ਵੱਡੀਆਂ ਮੰਡੀਆਂ 'ਚ ਉੱਥੇ ਤਾਂ ਹੁੰਦੇ ਆ, ਪਰ ਅਕਸਰ ਜਿਹੜੀਆਂ ਪੇਂਡੂ ਮੰਡੀਆਂ ਉੱਥੇ ਤਾਂ ਸ਼ੈੱਡ ਹੁੰਦੇ ਹੀ ਨਹੀਂ ਹੈ, ਉੱਥੇ ਤਾਂ ਖੁੱਲ੍ਹੇ ਮੈਦਾਨ 'ਚ ਕਣਕ ਦੀ ਫਸਲ ਪਈ ਹੈ। ਸੋ ਉਹਨਾਂ 'ਤੇ ਜਿਹੜੀ ਮਾਰ ਪਈ ਆ ਉਹ ਵੀ, ਤੇ ਖੇਤਾਂ 'ਚ ਖੜ੍ਹੀਆਂ ਫਸਲਾਂ ਦੀ, ਤੇ ਦੋਨੇ ਜਗ੍ਹਾ 'ਤੇ ਕਿਸਾਨਾਂ ਦੀ ਬਰਬਾਦ ਹੋਈ ਆ। ਮੰਡੀਆਂ ਜਿਹੜੇ ਬੈਠੇ ਆ, ਬਰਬਾਦੀ ਉਹਨਾਂ ਦੀ ਵੀ ਹੈ ਤੇ ਜਿਨ੍ਹਾਂ ਦੀ ਖੇਤਾਂ 'ਚ ਫਸਲ ਖੜ੍ਹੀ ਹੈ ਉਹਨਾਂ ਦੀ ਬਰਬਾਦੀ ਹੈ। ਹੁਣ ਸਵਾਲ ਇਹ ਵੀ ਪੈਦਾ ਹੁੰਦਾ, ਕਿਸਾਨ ਕਹਿੰਦੇ ਆ ਕਿ ਕੀ ਇਸ ਦੀ ਸਰਕਾਰ ਕੋਈ ਸਾਰ ਲਏਗੀ ਜਿੱਥੇ ਕਿਤੇ ਨੁਕਸਾਨ ਹੋ ਗਿਆ।
ਜੀ
ਕਈ ਤਾਂ ਇਹ ਵੀ ਕਹਿੰਦੇ ਜੀ ਜਿਹੜੇ ਪਿਛਲੇ ਨੁਕਸਾਨ ਹੋਏ ਸੀ ਅਜੇ ਤੱਕ ਤਾਂ ਉਹਨਾਂ ਦੀ ਭਰਪਾਈ ਨਹੀਂ ਹੋਈ, ਇਹਦੀ ਭਰਪਾਈ ਕਿੱਥੋਂ ਹੋਣੀ ਹੈ। ਪਰ ਇਹ ਕਿਸਾਨ ਦੇ ਐਨ ਮੌਕੇ ਦੇ ਉੱਤੇ ਆ ਕੇ ਜਦੋਂ ਪੱਕੀ ਫਸਲ ਸੀ, ਉਸ ਮੌਕੇ 'ਤੇ ਜਿਹੜੀ ਬਰਬਾਦੀ ਹੈ, ਕਿਸਾਨਾਂ ਨੂੰ ਬਹੁਤ ਵੱਡਾ ਝਟਕਾ ਲੱਗਿਆ। ਬਹੁਤ ਜ਼ਿਆਦਾ ਕਿਸਾਨਾਂ ਦੇ ਚਿਹਰੇ ਇਸ ਵੇਲੇ ਉਦਾਸ ਹੈ, ਘਰਾਂ 'ਚ ਪਰੇਸ਼ਾਨੀ ਹੈ, ਕਿਉਂਕਿ ਇੱਕੋ ਇੱਕ ਫਸਲ ਹਾਲਾਂਕਿ ਜਿਹੜੀਆਂ ਸਾਉਣੀ ਦੀਆਂ ਫਸਲਾਂ, ਝੋਨਾ, ਦੂਜੀਆਂ ਫਸਲਾਂ ਤੇ ਵੀ ਆਸਾਂ ਹੁੰਦੀਆਂ, ਪਰ ਇੱਕ ਰਵਾਇਤੀ ਫਸਲ ਹੈ ਕਣਕ, ਜਿਹੜੀ ਸਾਡੇ ਬਹੁਤ ਸਾਰੇ ਵਿਸਾਖੀ ਨਾਲ, ਬਹੁਤ ਸਾਰੇ ਤਿਉਹਾਰਾਂ ਨਾਲ ਜੁੜੀ ਵੀ ਫਸਲ ਹੈ।
ਬਿਲਕੁਲ ਜੀ। ਜੀ ਜੀ
ਜਦੋਂ ਇਹਦੀ ਬਰਬਾਦੀ ਹੁੰਦੀ ਹੈ ਤਾਂ ਪੰਜਾਬ 'ਚ ਇੱਕ ਤਰ੍ਹਾਂ ਦਾ ਸਨਾਟਾ ਛਾ ਜਾਂਦਾ ਜੀ।
ਜੀ ਬਿਲਕੁਲ। ਸਿੱਧੂ ਸਾਹਿਬ, ਅੱਗੇ ਵਧਦੇ ਹਾਂ ਤੇ ਗੱਲ ਕਰਾਂਗੇ ਐਮਪੀ ਅੰਮ੍ਰਿਤਪਾਲ ਹੁਣਾਂ ਦੀ। ਚਰਚੇ ਬੜੇ ਚੱਲੇ ਕਿ ਪੰਜਾਬ ਪੁਲਿਸ ਡਿਬਰੂਗੜ੍ਹ ਪਹੁੰਚ ਗਈ ਹੈ, ਅੰਮ੍ਰਿਤਪਾਲ ਨੂੰ ਵਾਪਸ ਲਿਆਂਦਾ ਜਾ ਰਿਹਾ ਹੈ ਕਿਉਂਕਿ ਐਨਐਸਏ ਖਤਮ ਹੋ ਚੁੱਕਿਆ, ਪਰ ਅਚਾਨਕ ਫਿਰ ਉਹੀ ਚੀਜ਼ ਅੱਗੇ ਵਧਦੀ ਹੈ, ਐਨਐਸਏ ਇੱਕ ਸਾਲ ਲਈ ਹੋਰ ਵਧਾ ਦਿੱਤੀ ਗਈ। ਹੁਣ ਇੱਕ ਪਾਸੇ ਚਰਚਾਵਾਂ ਚੱਲ ਰਹੀਆਂ ਨੇ ਕਿ ਉਹਨਾਂ ਨੂੰ ਡਿਬਰੂਗੜ੍ਹ ਜੇਲ੍ਹ 'ਚ ਹੀ ਰੱਖਿਆ ਜਾਵੇਗਾ, ਪਰ ਕਿਤੇ ਨਾ ਕਿਤੇ ਚਰਚਾ ਇਹ ਵੀ ਹੈ ਕਿ ਗ੍ਰਹਿ ਮੰਤਰਾਲਾ ਇਸ ਚੀਜ਼ ਸੰਬੰਧੀ ਵਿਚਾਰ ਚਰਚਾ ਕਰ ਰਿਹਾ ਕਿ ਸ਼ਾਇਦ ਇਸ ਵਾਰ ਉਹਨਾਂ ਦੀ ਜੇਲ੍ਹ ਹੈ ਜਿਹੜੀ ਉਹ ਡਿਬਰੂਗੜ੍ਹ ਤੋਂ ਪਰਾਂ ਕਿਤੇ ਹੋਰ ਜਿਹੜੀ ਆ ਉਹ ਚੂਜ਼ ਕੀਤੀ ਜਾ ਸਕਦੀ ਹੈ। ਕਿਵੇਂ ਦੇਖਦੇ ਹੋ ਸਾਰੇ ਮਾਮਲੇ ਨੂੰ?
ਦੇਖੋ, ਅਫੀਸ਼ੀਅਲ ਤੌਰ ਤੇ ਤਾਂ ਜੇ ਆਪਾਂ ਕਹੀਏ ਕਿ ਅਧਿਕਾਰਤ ਤੌਰ ਤੇ ਕੋਈ ਜਾਣਕਾਰੀ ਨਹੀਂ ਹੈ, ਪਰ ਸੋਰਸਸ ਰਾਹੀਂ ਜਿਹੜੀ ਜਾਣਕਾਰੀ ਆਈ ਹੈ ਔਰ ਤਕਰੀਬਨ ਸਾਰੇ ਮੀਡੀਆ ਗਰੁੱਪ, ਕੋਈ ਐਸਾ ਨਹੀਂ ਹੋਏਗਾ ਜਿਸ ਨੇ ਇਸ ਘਟਨਾ ਦਾ ਨੋਟਿਸ ਨਾ ਲਿਆ ਹੋਵੇ। ਭਾਈ ਅੰਮ੍ਰਿਤਪਾਲ ਜਿਹੜੇ ਆਪਾਂ ਜਿੱਦਾਂ ਤੁਸੀਂ ਜ਼ਿਕਰ ਕਰ ਰਹੇ ਹੋ, ਖਡੂਰ ਸਾਹਿਬ ਤੋਂ ਪਾਰਲੀਮੈਂਟ ਮੈਂਬਰ ਹੈ, ਐਨਐਸਏ ਲੱਗਿਆ, ਡਿਬਰੂਗੜ੍ਹ ਜੇਲ੍ਹ 'ਚ ਬੈਠੇ, ਤੇ ਉਹਨੂੰ 22 ਅਪ੍ਰੈਲ ਜਿਹੜੀ ਹੈਗੀ ਹੈ ਉਹਨਾਂ ਦੀ ਐਨਐਸਏ ਖਤਮ ਹੋਣ ਜਾ ਰਹੀ ਸੀ। ਬਹੁਤ ਸਾਰੀਆਂ ਸਪੈਕੂਲੇਸ਼ਨ ਕਿਆਸ ਰਹੀਆਂ ਸੀ ਕਿ ਉਹਨਾਂ ਨੂੰ ਪੰਜਾਬ 'ਚ ਤਬਦੀਲ ਕੀਤਾ ਜਾਏਗਾ। ਅੰਮ੍ਰਿਤਪਾਲ ਜਿਹੜੇ ਸ਼ੁਭਚਿੰਤਕ ਹੈ, ਉਹਨਾਂ ਦੇ ਪੇਰੈਂਟਸ ਹੈ, ਰਿਸ਼ਤੇਦਾਰ ਹੈ, ਉਹ ਵੀ ਚਾਹੁੰਦੇ ਸੀ ਕਿੱਥੇ ਡਿਬਰੂਗੜ੍ਹ ਜੇਲ੍ਹ, ਨਾ ਉੱਥੇ ਉਹਨਾਂ ਦੀ ਭਾਸ਼ਾ ਸਮਝ ਆਵੇ, ਨਾ ਖਾਣ ਪੀਣ ਦੀ ਕੋਈ ਸਾਂਝ, ਜਾਣ ਵਾਲਿਆਂ ਨੂੰ ਦਿੱਕਤ, ਉੱਥੇ ਰਹਿਣ ਵਾਲਿਆਂ ਨੂੰ ਦਿੱਕਤ, ਕਿ ਚਲੋ ਜਿਹੜੀ ਸਜ਼ਾ ਮਿਲੀ ਹੈ ਉਹ ਤਾਂ ਹੈ ਹੀ ਹੈ, ਘੱਟੋ ਘੱਟ ਪੰਜਾਬ 'ਚ ਵੀ ਤਬਦੀਲ ਹੋ ਜਾਂਦੇ ਤਾਂ ਉਹਨਾਂ ਦੇ ਹਮਾਇਤੀਆਂ ਨੂੰ, ਉਹਨਾਂ ਦੇ ਮਾਪਿਆਂ ਨੂੰ ਕਾਫੀ ਰਾਹਤ ਵਾਲੀ ਗੱਲ ਨਜ਼ਰ ਆ ਰਹੀ ਸੀ। ਪਰ ਜੋ ਹੁਣ ਗੱਲ ਸਾਹਮਣੇ ਆਈ ਹੈ ਇੱਕ ਦਿਨ ਪਹਿਲਾਂ, ਉਹਦੇ ਮੁਤਾਬਕ ਤਾਂ ਇਹ ਹੈ ਕਿ ਡਿਬਰੂਗੜ੍ਹ ਜੇਲ੍ਹ 'ਚ ਹੀ ਰਹਿਣਗੇ ਇੱਕ ਸਾਲ ਲਈ ਭਾਈ ਅੰਮ੍ਰਿਤਪਾਲ ਸਿੰਘ, ਔਰ ਉਹਨਾਂ ਦੇ ਜਿਹੜਾ ਐਨਐਸਏ ਦਾ ਇੱਕ ਸਾਲ ਦਾ ਵਾਧਾ ਕਰ ਦਿੱਤਾ ਗਿਆ। ਜਿੱਦਾਂ ਤੁਸੀਂ ਜ਼ਿਕਰ ਕਰ ਰਹੇ ਹੋ, ਕਹਿੰਦੇ ਇਕੱਲਾ ਪੰਜਾਬ ਦੀ ਗੱਲ ਨਹੀਂ, ਜਿਹੜਾ ਕੇਂਦਰੀ ਗ੍ਰਹਿ ਮੰਤਰਾਲਾ ਹੈ, ਪੰਜਾਬ ਹੈ, ਸਾਰਿਆਂ ਤੋਂ ਜਿਹੜੀਆਂ ਰਿਪੋਰਟਸ ਆਈਆਂ ਹੈ, ਜਿਹੜੀਆਂ ਰਿਪੋਰਟਾਂ ਇਕੱਠੀਆਂ ਹੋ ਗਈਆਂ, ਜਿਨ੍ਹਾਂ ਤੇ ਵਿਚਾਰ ਕੀਤੀ ਗਈ ਹੈ ਉੱਚ ਪੱਧਰੀ, ਉਹਨਾਂ ਵਿਚਾਰਾਂ ਤੋਂ ਬਾਅਦ ਹੀ ਫੈਸਲਾ ਲਿਆ ਗਿਆ ਕਿ ਭਾਈ ਅੰਮ੍ਰਿਤਪਾਲ ਨੂੰ ਇੱਕ ਸਾਲ ਲਈ ਹੋਰ ਡਿਬਰੂਗੜ੍ਹ ਜੇਲ੍ਹ 'ਚ ਹੀ ਰੱਖਿਆ ਜਾਏਗਾ।
ਜੀ
ਜੋ ਸਰਕਾਰੀ ਤੌਰ ਤੇ ਰਿਪੋਰਟਾਂ ਆਈਆਂ, ਜੋ ਮੀਡੀਆ ਜਾਣਕਾਰੀ ਹੈ, ਉਹਦੇ ਮੁਤਾਬਕ ਕਈ ਤਰ੍ਹਾਂ ਦੀਆਂ ਸਪੈਕੂਲੇਸ਼ਨ ਜਿਹੜੀਆਂ ਮੀਡੀਆ 'ਚ ਉੱਭਰ ਕੇ ਸਾਹਮਣੇ ਆ ਰਹੀਆਂ ਕਿ ਜੀ ਭਾਈ ਅੰਮ੍ਰਿਤਪਾਲ ਬਾਰੇ ਕੋਈ ਵੱਡੇ ਖਦਸ਼ੇ ਹੈ, ਉਹ ਦੇਸ਼ ਦੇ ਅਮਨ ਕਾਨੂੰਨ ਲਈ ਖਤਰਾ ਹੋ ਸਕਦੇ ਹੈ। ਇਹ ਸੋਰਸ ਰਾਹੀਂ ਜਾਣਕਾਰੀ ਹੈ, ਕੋਈ ਸਿੱਧੇ ਤੌਰ ਤੇ ਕਿਸੇ ਦੀ ਜਾਣਕਾਰੀ ਨਹੀਂ ਹੈ। ਜੋ ਸੋਰਸ ਰਾਹੀਂ ਆਇਆ ਉਹਦੇ ਮੁਤਾਬਕ ਤਾਂ ਇਹੀ ਹੈ ਕਿ ਭਾਈ ਅੰਮ੍ਰਿਤਪਾਲ ਦੀ ਰਿਹਾਈ ਜਿਹੜੀ ਹੈਗੀ ਹੈ ਉਹ ਸ਼ਾਂਤੀ ਲਈ, ਜਿਹੜੀ ਕਿ ਮਾਹੌਲ ਲਈ ਚੰਗੀ ਨਹੀਂ ਹੈ, ਇਸ ਕਰਕੇ ਇੱਕ ਸਾਲ ਲਈ ਐਨਐਸਏ ਵਧਾਇਆ ਜਾ ਰਿਹਾ। ਹੁਣ ਇਹ ਕਿਹਾ ਜਾ ਸਕਦਾ ਜਿਹੜੇ ਖਡੂਰ ਸਾਹਿਬ ਦੇ ਪਾਰਲੀਮੈਂਟ ਮੈਂਬਰ ਜਿਹਨੇ ਲੱਖਾਂ ਲੱਖਾਂ ਵੋਟਾਂ ਪਾ ਕੇ ਭਾਈ ਅੰਮ੍ਰਿਤਪਾਲ ਨੂੰ ਚੁਣਿਆ, ਉਹਨਾਂ ਦੀਆਂ ਆਸਾਂ ਤੇ ਉਮੀਦਾਂ ਤੇ ਪਾਣੀ ਫਿਰਦਾ ਨਜ਼ਰ ਆ ਰਿਹਾ, ਕਿਉਂਕਿ ਉਹਨਾਂ ਨੂੰ ਘੱਟੋ ਘੱਟ ਇੱਕ ਸਾਲ ਲਈ ਹੋਰ ਆਪਣੇ ਪਾਰਲੀਮੈਂਟ ਮੈਂਬਰ ਨੂੰ ਨਾ ਸੁਣਨ ਦਾ ਮੌਕਾ ਮਿਲੇਗਾ ਔਰ ਨਾ ਹੀ ਉਹ ਪਾਰਲੀਮੈਂਟ ਮੈਂਬਰ ਪਾਰਲੀਮੈਂਟ ਜਾ ਕੇ ਆਪਣੀ ਆਵਾਜ਼ ਬੁਲੰਦ ਕਰ ਸਕਦਾ, ਜਿੱਦਾਂ ਆਪਾਂ ਪਿਛਲੇ ਦਿਨਾਂ ਦੇਖਿਆ। ਹਾਲਾਂਕਿ ਉਹਨਾਂ ਦੇ ਜਿਹੜੇ ਬਾਕੀ ਦੇ 8-9 ਸਾਥੀ ਆ, ਉਹਨਾਂ ਨੂੰ ਪੰਜਾਬ ਦੀਆਂ ਜੇਲ੍ਹਾਂ 'ਚ ਤਬਦੀਲ ਕਰ ਦਿੱਤਾ ਗਿਆ।
ਬਿਲਕੁਲ ਹੂੰ
ਸੋ ਉਹਨਾਂ ਦੇ ਲਿਹਾਜ਼ ਨਾਲ ਹੀ ਅੰਦਾਜ਼ਾ ਲਗਾਇਆ ਜਾ ਸਕਦਾ ਸੀ ਕਿ ਭਾਈ ਅੰਮ੍ਰਿਤਪਾਲ ਵੀ ਪੰਜਾਬ ਦੀ ਜੇਲ੍ਹ 'ਚ ਤਬਦੀਲ ਹੋਣਗੇ, ਪਰ ਅਜਿਹਾ ਵਾਪਰਦਾ ਨਜ਼ਰ ਨਹੀਂ ਆ ਰਿਹਾ ਜੀ।
ਜੀ ਸਿੱਧੂ ਸਾਹਿਬ, ਅੱਗੇ ਵਧਦੇ ਹਾਂ ਤੇ ਗੱਲ ਕਰਦੇ ਹਾਂ congress ਤੇ ਭਾਜਪਾ ਦੇ ਵਿੱਚ ਜੋ ਸ਼ਬਦੀ ਜੰਗ ਹੈ ਜਿਹੜੀ ਉਹ ਛਿੜੀ ਹੋਈ ਹੈ, ਜਿਸ ਦੇ ਵਿੱਚ ਲੋਕਾਂ ਦਾ ਕੋਈ ਮੁੱਦਾ ਨਹੀਂ ਹੈ, ਲੋਕਾਂ ਦੀ ਕੋਈ ਗੱਲਬਾਤ ਨਹੀਂ ਹੈ, ਸੂਬੇ ਦੀ ਕੋਈ ਗੱਲਬਾਤ ਨਹੀਂ ਹੈ, ਗੱਲਬਾਤ ਹੈ ਆਪਸੀ। ਇੱਕ ਪਾਸੇ rajawarring ਨੇ ਜਿਹੜੇ ਉਹ ਜਾਖੜ ਸਾਹਿਬ ਨੂੰ ਚੈਲੰਜ ਕਰ ਰਹੇ ਨੇ, ਚੈਲੰਜ ਵੀ ਵੱਡਾ ਕਰ ਰਹੇ ਨੇ, ਕਹਿੰਦੇ ਮੈਂ ਪ੍ਰਧਾਨਗੀ ਤੱਕ ਛੱਡ ਦੇਵਾਂਗਾ ਜੇ ਜਾਖੜ ਸਾਹਿਬ ਜਿੱਤ ਗਏ ਤਾਂ। ਉਧਰ ਦੂਜੇ ਪਾਸੇ ਨਾਲ ਹੀ ਗੱਲ ਕਰੀਏ ਤਾਂ ਜਿਹੜੀ congress ਹੈ ਉਹ ਕਿਤੇ ਨਾ ਕਿਤੇ ਸਪੋਰਟ ਹੈ ਜੋ ਉਹ ਅਫੀਮ ਦੀ ਖੇਤੀ ਨੂੰ ਵੀ ਕਰ ਰਹੀ ਹੈ। rajawarring ਹੁਣਾਂ ਦਾ ਹੀ ਇਹ ਬਿਆਨ ਹੈ। ਸੋ rajawarring ਹੁਣਾਂ ਦੇ ਦੋ ਬਿਆਨ ਬੇਸ਼ੱਕ ਵੱਖਰੇ ਵੱਖਰੇ ਨੇ, ਕਿਵੇਂ ਦੇਖਦੇ ਹੋ ਇਹਨਾਂ ਦੋਨਾਂ ਨੂੰ?
ਪਰ ਦੇਖੋ, ਕਈ ਵਾਰੀ ਮੈਂ ਆਪਣੇ ਭਾਈਚਾਰੇ ਬਾਰੇ, ਮੀਡੀਆ ਬਾਰੇ ਵੀ ਇਹ ਗੱਲ ਕਹਿਣਾ ਹੁੰਦਾ ਕਿ ਅਸੀਂ ਜਿਹੜਾ ਲੋਕਾਂ ਦੇ ਮਸਲਿਆਂ ਦੀ ਬਜਾਏ ਮਨੋਰੰਜਨ ਵੱਲ, ਯਾਨੀ ਇਹੋ ਜਿਹੀਆਂ ਖਬਰਾਂ ਪਰੋਸਦੇ ਹਾਂ ਜਿਨ੍ਹਾਂ 'ਚ ਲੋਕ ਇੰਜੋਏ ਕਰਨ, ਲੋਕਾਂ ਦੇ ਮੁੱਦਿਆਂ ਦੀ ਗੱਲ ਨਹੀਂ ਕਰਦੇ।
ਹੂੰ
ਬਿਲਕੁਲ ਆਪਾਂ ਨੂੰ ਅਧਿਕਾਰ ਹੈ ਪੋਲੀਟੀਕਲ ਪਾਰਟੀਆਂ ਤੇ ਉਹਨਾਂ ਦੇ ਆਗੂਆਂ ਬਾਰੇ ਵੀ ਇਸੇ ਤਰੀਕੇ ਨਾਲ ਗੱਲ ਕਰਨ ਦਾ ਤੇ ਕਹਿਣ ਦਾ। ਮੈਂ ਕਹਾਂਗਾ ਵੀ ਸਾਡੇ ਜਿਹੜੇ ਪੋਲੀਟੀਕਲ ਪਾਰਟੀਆਂ ਦੇ ਆਗੂ ਵੀ ਕਈ ਵਾਰੀ ਇੱਦਾਂ ਹੀ ਲੱਗਦਾ ਜਿੱਦਾਂ ਸਰਕਸ ਜਿਹੜੀ ਹੈਗੀ ਆ, ਉਹ ਲੋਕ ਆਉਂਦੇ ਆ ਦੇਖਣ ਲਈ, ਮਨੋਰੰਜਨ ਕਰਦੇ ਆ, ਕਰਕੇ ਚਲੇ ਜਾਂਦੇ ਆ। ਕਿਤੇ ਲੱਗਦਾ ਸਾਡੇ ਪੋਲੀਟੀਕਲ ਆਗੂ ਵੀ ਕਦੇ-ਕਦੇ ਜਿਵੇਂ ਲੋਕਾਂ ਦਾ ਮਨੋਰੰਜਨ ਕਰਾਉਣ ਲਈ ਆਪਣੀਆਂ ਗੱਲਾਂ ਆਖਦੇ ਆ। ਪੰਜਾਬ 'ਚ ਵੱਡੇ ਮਸਲੇ ਆ, ਪੰਜਾਬ ਵੱਡੇ ਸੰਕਟ ਦਾ ਸ਼ਿਕਾਰ ਹੈ, ਵੱਡਾ ਕਰਜ਼ਾ ਚੜ੍ਹਿਆ, ਕਿਸਾਨ ਆਏ ਦਿਨ ਫਾਹੇ ਲੈ ਰਿਹਾ, ਨਸ਼ਿਆਂ ਨਾਲ ਜੂਝ ਰਿਹਾ ਪੰਜਾਬ, ਬਾਹਰ ਨਿਕਲੇਗਾ ਕਿ ਨਹੀਂ ਨਿਕਲੇਗਾ, ਰੁਜ਼ਗਾਰ ਦਾ ਮਸਲਾ ਹੈ, ਇੰਡਸਟਰੀ ਦਾ ਮਸਲਾ ਹੈ, ਬਹੁਤ ਸਾਰੇ ਮਾਮਲੇ ਆ। ਕਿਸਾਨ ਆਪਣੀ ਜਗ੍ਹਾ ਤੇ ਵੱਟੋ ਵੱਟ ਤੁਰੇ ਫਿਰਦੇ ਆ, ਉਹਨਾਂ ਦੀ ਕੋਈ ਗੱਲ ਸੁਣਨ ਲਈ ਤਿਆਰ ਨਹੀਂ। ਸੋ ਬਹੁਤ ਸਾਰੇ ਮਾਮਲਿਆਂ ਨੂੰ ਲੈ ਕੇ ਪੰਜਾਬ ਇਸ ਵੇਲੇ ਘਿਰਿਆ ਹੋਇਆ। ਜੇ ਦੂਜੇ ਸੂਬਿਆਂ ਦੇ ਲੋਕ ਗੱਲ ਕਰਦੇ ਤਾਂ ਇਹ ਵੀ ਕਹਿੰਦੇ ਕਿ ਪੰਜਾਬ ਤਾਂ, ਹਾਲਾਂਕਿ ਸਰਕਾਰ ਵੱਡੇ ਦਾਅਵੇ ਕਰਦੀ ਹੈ, ਉਹ ਕਹਿੰਦੇ ਪੰਜਾਬ ਤਾਂ ਕੋਈ ਵਿਕਾਸ ਹੀ ਨਹੀਂ ਹੈ ਜੀ, ਪੰਜਾਬ ਤਾਂ ਨਸ਼ਿਆਂ ਦੀ ਗੱਲ ਹੈ, ਪੰਜਾਬ ਤਾਂ ਗੈਂਗਸਟਰਾਂ ਦੀ ਗੱਲ ਹੈ, ਇੱਦਾਂ ਦੇ ਮੁੱਦੇ। ਯਾਨੀ ਇੱਦਾਂ ਦੇ ਮੁੱਦਿਆਂ ਨੂੰ ਛੱਡ ਕੇ ਸਾਡੇ ਜਿਹੜੇ ਆਗੂ ਕਿਹੜੀਆਂ ਗੱਲਾਂ ਕਰ ਰਹੇ ਆ। ਦੇਖੋ, congress ਦੇ ਪ੍ਰਧਾਨ ਆ ਪੰਜਾਬ ਦੇ rajawarring, ਉਹਨਾਂ ਨੇ ਚੁਣੌਤੀ ਸੁੱਟੀ ਹੈ ਭਾਜਪਾ ਦੇ ਪ੍ਰਧਾਨ suniljakhar ਨੂੰ।
ਹੂੰ
ਕਹਿੰਦੇ ਅਬੋਹਰ ਤੋਂ ਚੋਣ ਲੜ ਕੇ ਦੇਖ ਲੈ, ਮੈਂ ਕਹਿੰਦੇ ਚੋਣ ਲੜਾਂਗਾ। ਹਾਲਾਂਕਿ ਪਾਰਲੀਮੈਂਟ ਮੈਂਬਰ ਨੇ rajawarring ਨੂੰ ਚੋਣ ਲੜਨ ਦੀ ਲੋੜ ਨਹੀਂ, ਪਰ ਕਿਉਂਕਿ ਦਿਲਚਸਪੀ ਪੈਦਾ ਕਰਨੀ ਹੈ ਵੋਟਰਾਂ 'ਚ, ਇਸ ਕਰਕੇ ਕਹਿ ਰਹੇ ਕਿ ਅਬੋਹਰ ਤੋਂ ਅਸਤੀਫਾ ਦੇ।
ਜੀ ਹੂੰ
ਉਹਨਾਂ ਦਾ ਭਤੀਜਾ ਉੱਥੇ ਸਾਫਾ, ਸਾਰੇ ਸਾਡੇ ਦਰਸ਼ਕ ਵੀ ਜਾਣਦੇ ਆ ਕਿ ਅਬੋਹਰ ਜਿਹੜਾ ਹੈਗਾ ਉੱਥੋਂ suniljakhar ਦਾ ਜਿਹੜਾ ਭਤੀਜਾ ਹੈਗਾ ਉਹ ਵਿਧਾਇਕ ਹੈ ਤੇ ਅਜੇ ਤੱਕ congress 'ਚ ਹੀ ਆ, congress ਵੀ ਨਹੀਂ ਉਸਨੇ ਛੱਡੀ।
ਤੇ rajawarring ਇਹ ਕਹਿ ਰਿਹਾ ਕਿ ਆਪਣੇ ਭਤੀਜੇ ਨੂੰ ਕਹਿ ਵੀ ਅਬੋਹਰ ਤੋਂ ਅਸਤੀਫਾ ਦੇਵੇ, ਤੇ suniljakhar ਨੂੰ ਕਹਿ ਰਿਹਾ ਕਿ ਤੂੰ ਚੋਣ ਲੜ ਕੇ ਦੇਖ ਲੈ, ਤੇਰੇ ਬਰਾਬਰ ਕਹਿੰਦੇ ਚੋਣ ਲੜਾਂਗਾ। ਜੇ ਤਾਂ ਕਹਿੰਦੇ ਮੈਂ ਚੋਣ ਹਾਰ ਗਿਆ ਤਾਂ ਫਿਰ ਮੈਂ ਜਿਹੜਾ ਹੈਗਾ ਆਪਣੀ ਪ੍ਰਧਾਨਗੀ ਤੋਂ ਅਸਤੀਫਾ ਦੇ ਦਿਆਂਗਾ, ਤੇ ਜੇ ਤੂੰ ਹਾਰ ਗਿਆ ਤਾਂ ਤੂੰ ਦੱਸੀਂ ਫਿਰ ਕੀ ਕਰੇਂਗਾ। ਸੋ ਕਹਿੰਦੇ ਇਦਾਂ ਦੀਆਂ ਗੱਲਾਂ ਤੁਸੀਂ ਕਰਦੇ ਹੋ ਭਾਜਪਾ ਵਾਲੇ, ਤੁਹਾਡੇ ਪੱਲੇ ਕੀ ਹੈ? ਉਹਨੇ ਸਿੱਧੇ ਤੌਰ ਤੇ ਚੁਣੌਤੀ ਸਿੱਟੀ ਹੈ, ਕਹਿੰਦੇ ਸਵਾਦ ਤਾਂ ਹੁਣ ਬਾਹਰ ਤੋਂ ਅਬੋਹਰ ਤੋਂ ਚੋਣ ਲੜ ਕੇ ਦੇਖ ਲਾ। ਇਹ ਸਾਰਿਆਂ ਨੂੰ ਪਤਾ ਹੈ, ਨਾ ਤਾਂ suniljakhar ਨੇ ਅਬੋਹਰ ਤੋਂ ਚੋਣ ਲੜਨੀ ਹੈ ਤੇ ਨਾ ਹੀ rajawarring ਨੇ ਜਿਹੜਾ ਉਹ ਇੱਕ punjabi 'ਚ ਕਹਾਵਤ ਹੈ ਨਾ, ਕਹਿੰਦੇ ਵੀ ਨਾ ਨੌ ਮਣ ਤੇਲ ਹੋਵੇ ਤੇ ਨਾ ਰਾਧਾ ਨੱਚੇ, ਨਾ ਜਿਹੜਾ ਜਾਖੜ ਅਸਤੀਫਾ ਦੇਵੇ ਤੇ ਨਾ rajawarring ਅਬੋਹਰ ਤੋਂ ਚੋਣ ਲੜੇ। ਪਰ ਹੁਣ ਸਵਾਏ ਜਿਹੜਾ ਹੈਗਾ ਪੋਲੀਟੀਕਲ ਸਵਾਲ ਲੈਣ ਦੇ, ਪਰ ਜੇ ਆਪਾਂ ਕਹੀਏ rajawarring ਦੀ ਇਕੱਲੇ ਦੀ ਗੱਲ ਨਹੀਂ, ਘੱਟ suniljakhar ਵੀ ਨਹੀਂ। ਕੁਝ ਦਿਨ ਪਹਿਲਾਂ suniljakhar ਜਦੋਂ partapbajwa ਨਿਸ਼ਾਨੇ ਤੇ ਸੀ ਆਪ ਵਾਲਿਆਂ ਦੇ, ਆਪ ਵਾਲੇ ਤਾਂ ਜਿਹੜੇ ਹੈਗੇ ਆ ਆਪਣਾ partapbajwa ਦੇ ਗਿੱਟੇ ਛਾਂਗ ਰਹੇ ਆ, ਲਗਾਤਾਰ ਅਟੈਕ ਤੇ ਅਟੈਕ, ਮੈਂ ਕਹਿੰਦਾ ਕਸਰ ਨਹੀਂ ਛੱਡੀ ਜਿਹੜੀ ਹੈਗੀ ਆ partapbajwa ਨਾਲ ਜੋ ਉਹਨਾਂ ਨੇ ਕੀਤੀ ਹੈ। ਪਰ ਦੂਜੇ ਪਾਸੇ ਕੀ ਕਹਿ ਰਿਹਾ ਜਾਖੜ, ਕੀ ਕਹਿ ਰਿਹਾ ਜਾਖੜ? ਕਹਿੰਦਾ ਕਿ ਦੇਖੋ ਜੀ ਜਿਹੜਾ ਹੈਗਾ congress ਵਾਲਿਆਂ ਨੇ ਸਾਥ ਨਹੀਂ ਦਿੱਤਾ ਬਾਜਵਾ ਦਾ। ਹੁਣ ਇਹ ਜ਼ਿਆਦਾ ਪਤਾ ਜਾਖੜ ਨੂੰ ਜਿਹੜੇ congress ਛੱਡ ਕੇ ਗਏ ਜਾਂ congress ਵਾਲਿਆਂ ਨੂੰ ਪਤਾ। congress ਦਾ ਜਿਹੜਾ ਪ੍ਰਧਾਨ ਹੈ punjab ਦਾ, ਉਹਦਾ ਗੱਡੀ 'ਚ ਬਿਠਾ ਕੇ ਨਾਲ ਲੈ ਕੇ ਗਿਆ ਬਾਜਵਾ ਨੂੰ, ਤੇ ਜਾਖੜ ਸਾਹਿਬ ਨੂੰ ਫਿਕਰ ਆ ਬਾਜਵਾ ਦਾ। ਯਾਨੀ ਜਾਖੜ ਸਾਹਿਬ ਆਪਣੀ ਪਾਰਟੀ ਦਾ ਹੀ ਫਿਕਰ ਕਰ ਲੈਣ। ਇਹ ਗੱਲ ਮੈਂ ਹੋਰ ਥੋੜ੍ਹੀ ਜਿਹੀ ਹੋਰ ਅੱਗੇ ਕਿ ਸਾਡੇ ਪੋਲੀਟੀਕਲ ਪਾਰਟੀਆਂ ਦੇ ਆਗੂ ਕਿੱਦਾਂ ਸਰਕਸ ਵਾਲੀ ਗੇਮ ਖੇਡ ਰਹੇ ਆ। ਕੋਈ ਵਿਦੇਸ਼ਾਂ 'ਚ ਬੈਠਾ ਹੈ, ਇੱਕ ਪਾਸੇ ਤਾਂ ਕਹਿੰਦੇ ਆ ਜੀ ਜਿਹੜੇ ਗੈਂਗਸਟਰ ਹੈ, ਦੇਸ਼ ਵਿਰੋਧੀ ਹੈ, ਉਹਨਾਂ ਨੂੰ ਵਾਪਸ ਲਿਆਂਦਾ ਜਾਵੇ, ਉਹਨਾਂ ਤੇ ਕਾਰਵਾਈ ਹੋਣੀ ਚਾਹੀਦੀ ਹੈ, ਆਪਾਂ ਜੇ ਕਿਸੇ ਦਾ ਨਾਂ ਨਾ ਵੀ ਲਈਏ। ਤੇ ਦੂਜੇ ਪਾਸੇ ਬਾਹਰ ਬੈਠਾ ਕੋਈ ਇੱਦਾਂ ਦਾ ਕੋਈ ਬਿਆਨ ਦੇ ਦਿੰਦਾ ਤਾਂ ਉਹਦਾ ਬਿਆਨ ਜਿਹਨੂੰ ਕਿਸੇ ਨੂੰ ਫਿੱਟ ਬੈਠਦਾ ਉਹ ਦੂਜੇ ਨਾਲ ਜੋੜ ਦਿੰਦਾ, ਕਹਿੰਦਾ ਤੂੰ ਤਾਂ ਫਲਾਣੇ ਦੀ ਹਮਾਇਤ ਕਰਦਾ ਜਾਂ ਫਲਾਣਾ ਤੇਰੀ ਹਮਾਇਤ ਕਰਦਾ। ਨਾ ਇਹਨਾਂ ਗੱਲਾਂ ਨਾਲ ਕੋਈ ਲੈਣਾ ਨਾ ਦੇਣਾ, ਨਾ ਜਿਹੜਾ ਵਿਦੇਸ਼ਾਂ 'ਚ ਬੈਠਾ ਨਾ ਉਹ ਜਸਟੀਫਾਈ ਕਰ ਸਕਦਾ ਕਿ ਕਿਹਾ ਕਿ ਨਹੀਂ ਕਿਹਾ, ਨਾ ਜਿਹਦੇ ਬਾਰੇ ਇੱਥੋਂ ਕਿਹਾ ਜਾਂਦਾ। ਸਿਰਫ ਸਰਕਸ ਵਾਲਾ ਜਿਹੜਾ ਮਨੋਰੰਜਨ ਵਾਲੀ ਗੱਲ ਜਿਹੜੀ ਅਮਨ ਅਰੋੜਾ ਤੇ ਬਾਜਵਾ ਦਾ ਜੋ ਪਿਛਲੇ ਦਿਨਾਂ 'ਚ ਦੇਖੋ ਕਿੱਡਾ ਵੱਡਾ ਘਮਸਾਨ ਪਿਆ, ਅਦਾਲਤ 'ਚ ਵੀ ਮਾਮਲਾ ਗਿਆ। ਅਮਨ ਅਰੋੜਾ ਨੇ ਵੀ ਕਸਰ ਨਹੀਂ ਛੱਡੀ, ਕਹਿੰਦੇ ਤੂੰ ਸਮਾਂ ਤੇ ਸਥਾਨ ਤੈਅ ਕਰ ਲੈ, ਜਿੱਥੇ ਕਹੇਗਾ ਮੈਂ ਉੱਥੇ ਆਊਂਗਾ। ਦੂਜੇ ਪਾਸੇ ਬਾਜਵਾ ਨੂੰ ਕਹਿ ਦਿੱਤਾ ਅਦਾਲਤ ਨੇ ਕਿ ਤੂੰ ਇਸ ਮੁੱਦੇ ਤੇ ਕੋਈ ਗੱਲ ਨਹੀਂ ਕਰਨੀ, ਪਰ ਫਿਰ ਵੀ ਬਿਆਨਬਾਜ਼ੀ। ਹੁਣ ਇਹ ਸਾਰਾ ਕੁਝ ਜੋ ਆਪਾਂ ਜ਼ਿਕਰ ਕਰ ਰਹੇ ਹਾਂ, ਵੱਡੀਆਂ ਧਿਰਾਂ, ਅਮਨ ਅਰੋੜਾ ਦੀ ਗੱਲ ਕਰ ਲਈਏ, ਜਾਖੜ ਦੀ ਗੱਲ ਕਰ ਲਈਏ, rajawarring ਦੀ ਗੱਲ ਕਰ ਲਈਏ, ਬਾਜਵਾ ਦੀ ਗੱਲ ਕਰ ਲਈਏ, ਜੋ ਹੁਣ ਤੱਕ ਆਪਾਂ ਇਹ ਸਮਾਂ ਕੁਝ ਮਿੰਟ ਲਾਇਆ ਇਸ ਗੱਲ ਦੇ ਉੱਤੇ, ਤੁਸੀਂ ਦੱਸੋ ਜਾਂ ਦਰਸ਼ਕ ਅੰਦਾਜ਼ਾ ਲਗਾ ਲੈਣਗੇ ਕਿ ਕਿਹੜੀ ਗੱਲ ਹੈ ਜਿਹੜੀ punjab ਦੇ ਲੋਕਾਂ ਦੇ ਹੱਕ ਦੇ ਵਿੱਚ ਜਾਂ punjab ਦੇ ਲੋਕਾਂ ਦੇ ਹਿੱਤ ਵਿੱਚ ਕੀਤੀ ਗਈ ਹੈ। ਸੋ ਮੈਂ ਇਹੀ ਕਹਾਂ ਕਿ ਸਾਡੇ ਜਿਹੜੇ ਪੋਲੀਟੀਕਲ ਲੋਕ ਆ ਉਹ ਵੀ ਕਈ ਵਾਰੀ ਸਰਕਸ ਵਾਲੀਆਂ ਖੇਡਾਂ ਖੇਡਦੇ ਆ। ਜੀ।
ਜੀ ਜੀ ਸਿੱਧੂ ਸਾਹਿਬ, ਅੱਗੇ ਵਧਦੇ ਹਾਂ ਤੇ ਗੱਲ ਕਰਾਂਗੇ ਅਮਰੀਕਾ ਦੀ।
ਅਮਰੀਕਾ ਡੌਂਕੀ ਨੂੰ ਲੈ ਕੇ 2 ਨੰਬਰ 'ਚ ਪਹੁੰਚੇ ਹੋਏ ਗੈਰ ਕਾਨੂੰਨੀ ਲੋਕਾਂ ਨੂੰ ਲੈ ਕੇ ਪਹਿਲਾਂ ਹੀ ਬਹੁਤ ਸਖਤ ਨੇ ਟਰੰਪ ਸਾਹਿਬ, ਪਰ ਸਥਿਤੀ ਜੋ ਹੁਣ ਬਣੀ ਹੈ ਕਿ ਜੋ ਵਿਦਿਆਰਥੀ ਗਏ ਨੇ ਅਮਰੀਕਾ ਦੇ ਵਿੱਚ, ਉਹਨਾਂ ਲਈ ਵੀ ਕਈ ਤਰ੍ਹਾਂ ਦੀਆਂ ਮੁਸ਼ਕਲਾਂ ਖੜੀਆਂ ਹੋ ਰਹੀਆਂ ਨੇ, ਕਿਉਂਕਿ ਕਹਿੰਦੇ ਪਿਛਲੇ ਦਿਨਾਂ ਦੇ ਵਿੱਚ ਜੋ ਕੁਝ ਚੱਲ ਰਿਹਾ, ਕਈ ਤਰ੍ਹਾਂ ਦੇ ਵੀਜ਼ੇ ਰੋਕੇ ਗਏ ਨੇ। ਕੀ ਕੁਝ ਵਾਪਰ ਰਿਹਾ, ਇਸ ਸੰਬੰਧਿਤ ਥੋੜੀ ਜਾਣਕਾਰੀ ਜ਼ਰੂਰ ਸਾਂਝੀ ਕਰੋ।
ਦੇਖੋ, ਨਵੀਂ ਚਿੰਤਾ ਦੀ ਵਜ੍ਹਾ ਬਣ ਰਹੀ ਹੈ ਕਿ 1000 ਤੋਂ ਉੱਪਰ ਵਿਦਿਆਰਥੀ ਹੈ ਅਮਰੀਕੀ ਪ੍ਰਸ਼ਾਸਨ ਨੇ ਜਿਨ੍ਹਾਂ ਦੇ ਵੀਜ਼ਿਆਂ ਤੇ ਰੋਕ ਲਗਾ ਦਿੱਤੀ ਗਈ ਹੈ। ਔਰ ਇਹ ਕਿਹਾ ਜਾ ਰਿਹਾ ਹੈ ਕਿ ਵੀ ਜਿਹੜੇ ਗੈਰ ਕਾਨੂੰਨੀ ਹੈ, ਜਿਹੜੇ ਗੈਰ ਕਾਨੂੰਨੀ ਘੱਟੋ ਘੱਟ 400 ਦੇ ਕਰੀਬ ਤਾਂ ਵੀਜ਼ੇ ਆਲਰੇਡੀ ਰੱਦ ਹੋ ਚੁੱਕੇ ਹੈ। ਰੋਕ ਲਗਾਉਣੀ ਤਾਂ ਇੱਕ ਵੱਖਰੀ ਗੱਲ ਹੈ ਕਿ ਉਸ ਤੋਂ ਬਾਅਦ ਪੁਣਛਾਣ ਹੋਏਗੀ ਕੌਣ ਸਹੀ ਹੈ, ਕੌਣ ਨਹੀਂ ਹੈ। 400 ਦੇ ਕਰੀਬ ਜਿਹੜੇ ਵੀਜ਼ੇ ਰੱਦ ਹੋਏ ਹੈ, ਉਹਨਾਂ 'ਚੋਂ ਇਹ ਵੀ ਕਿਹਾ ਜਾ ਕਿ ਤਕਰੀਬਨ 50% ਜਿਹੜੇ ਹੈਗੇ ਹੈ ਉਹ ਭਾਰਤੀ ਹੈ। ਜਿਹੜੇ 50% ਭਾਰਤੀ, ਆਪਾਂ ਅੰਦਾਜ਼ਾ ਲਗਾ ਸਕਦੇ ਹਾਂ ਕਿ ਪੰਜਾਬੀ ਤਾਂ ਆਪਣੇ ਹਿੱਸੇ ਲੈਣਗੇ ਲੈਣਗੇ, ਤਾਂ ਹੋ ਸਕਦਾ ਕਿ ਪੰਜਾਬੀ ਉਹਨਾਂ 'ਚ ਨਾ ਹੋਣ। ਸੋ ਪਹਿਲਾਂ ਜਿਸ ਕਦਰ ਅਮਰੀਕਾ ਤੋਂ ਵਾਪਸ ਆਏ ਹੈ, ਪੰਜਾਬੀ ਆਏ ਹੈ, ਦੇਸ਼ ਦੇ ਬਾਕੀ ਲੋਕ ਆਏ ਹੈ, ਕਿੰਨੀ ਚਿੰਤਾ ਵਧਾਈ, ਕਿੰਨਾ ਵਿਵਾਦ ਭਖਿਆ। ਤੇ ਹੁਣ ਵਿਦਿਆਰਥੀ ਕੋਈ ਜਿਨ੍ਹਾਂ ਨੂੰ ਅਸੀਂ ਗੱਲ ਕਰਦੇ ਹਾਂ, ਆਪਣੇ ਨਸਲਾਂ ਦਾ ਭਵਿੱਖ ਬਚਾਉਣ ਦੀ ਗੱਲ ਕਰਦੇ ਹਾਂ, ਕਿਉਂਕਿ ਸਮਝਿਆ ਜਾਂਦਾ ਸੀ ਕਿ ਅਮਰੀਕਾ ਤੋਂ ਚੰਗਾ ਕੋਈ ਮੁਲਕ ਹੋ ਨਹੀਂ ਸਕਦਾ। ਜੇ ਸਾਡਾ ਕੋਈ ਕਿਸੇ ਦਾ ਬੱਚਾ ਕੋਈ ਲੱਖਾਂ ਰੁਪਏ, ਕਰੋੜਾਂ ਰੁਪਏ ਖਰਚ ਕਰਕੇ ਉਸ ਮੁਲਕ ਚਲਿਆ ਵੀ ਗਿਆ, ਪੜ੍ਹਾਈ ਤੇ ਕਿੰਨਾ ਖਰਚ ਆਏਗਾ, ਫੀਸਾਂ ਤੇ, ਕਾਲਜਾਂ ਤੇ, ਕਈਆਂ ਨੇ ਚੰਗੀਆਂ ਚੰਗੀਆਂ ਯੂਨੀਵਰਸਿਟੀਆਂ ਦੇਖੀਆਂ ਹੋਣਗੀਆਂ, ਕਾਲਜ ਦੇਖੇ ਹੋਣਗੇ, ਇਧਰ ਏਜੰਟਾਂ ਨੂੰ ਪੈਸੇ ਦਿੱਤੇ ਹੋਣਗੇ, ਪਤਾ ਨਹੀਂ ਕੀ ਕੀ ਕੀਤਾ ਹੋਏਗਾ।
ਬਿਲਕੁਲ ਜੀ। ਹੂੰ ਹੂੰ
ਉਹ ਦੇਖ ਕੇ ਜਿਹੜੇ ਹੁਣ ਬਾਹਰ ਪਹੁੰਚ ਗਏ ਆ, ਜਿਨ੍ਹਾਂ ਨੇ ਵੀਜ਼ੇ ਵੀ ਲਏ ਆ, ਸਟੱਡੀ ਵੀ ਕਰ ਰਹੇ ਆ, ਉਹਨਾਂ ਦੇ ਵੀਜ਼ਿਆਂ ਤੇ ਸਵਾਲੀਆ ਨਿਸ਼ਾਨ ਲੱਗਿਆ ਹੈ ਕਿ ਜੀ ਕੌਣ ਗੈਰ ਕਾਨੂੰਨੀ ਹੈ, ਕੌਣ ਕਾਨੂੰਨੀ ਹੈ, ਉਹਨਾਂ ਦੀ ਪਛਾਣ ਹੋਏਗੀ। ਔਰ ਇਹ ਵੀ ਕਿਹਾ ਜਾ ਰਿਹਾ, ਕਹਿੰਦੇ ਜੇ ਤਾਂ ਜਿਹੜੇ ਗੈਰ ਕਾਨੂੰਨੀ ਆਪਣੇ ਆਪ ਮੁਲਕ ਛੱਡ ਕੇ ਚਲੇ ਜਾਣਗੇ ਤਾਂ ਚੰਗੀ ਗੱਲ ਹੈ, ਨਹੀਂ ਫਿਰ ਉਹਨਾਂ ਦੇ ਖਿਲਾਫ ਕਾਨੂੰਨੀ ਕਾਰਵਾਈ ਹੋਏਗੀ। ਦੂਜੇ ਪਾਸੇ ਜਿਹੜੇ ਵਿਚਾਰੇ ਵਿਦਿਆਰਥੀ ਇਸ ਸੰਕਟ 'ਚ ਫਸੇ ਹੋਏ ਆ, ਉਹਨਾਂ ਨੇ ਵੀ ਉੱਥੋਂ ਦੀ ਜਿਹੜੀਆਂ ਸਥਾਨਕ ਅਦਾਲਤਾਂ ਹੈਗੀਆਂ ਉਹਨਾਂ 'ਚ ਆਪਣੇ ਕੇਸ ਲਗਾਏ ਆ ਕਿ ਸਾਨੂੰ ਬਗੈਰ ਦੱਸੇ ਇੱਕ ਪਾਸੜ ਫੈਸਲਾ ਲਿਆ ਗਿਆ ਜਿਹੜਾ ਕਿ ਬਿਲਕੁਲ ਨਾਵਾਜਬ ਹੈ, ਸਾਡੇ ਭਵਿੱਖ ਲਈ ਵੱਡਾ ਖਤਰਾ ਹੈ।
ਜੀ
ਔਰ ਉਹਨਾਂ ਲਈ ਖਦਸ਼ਾ ਹੈ ਕਿ ਜਿੱਦਾਂ ਬਾਕੀ ਦੇ ਨਾਲ ਹੋਈ ਹੈ, ਸਾਨੂੰ ਵੀ ਤਾਂ ਗ੍ਰਿਫਤਾਰ ਕੀਤਾ ਜਾ ਸਕਦਾ, ਸਾਡੇ ਵੀ ਹੱਥਕੜੀਆਂ ਲੱਗ ਸਕਦੀਆਂ। ਪਰ ਘੱਟੋ ਘੱਟ 1000 ਵਿਦਿਆਰਥੀਆਂ ਦੇ ਭਵਿੱਖ ਤੇ ਵੱਡਾ ਸਵਾਲੀਆ ਨਿਸ਼ਾਨ, ਜਿਨ੍ਹਾਂ 'ਚ ਭਾਰਤੀ ਔਰ ਕਾਫੀ ਗਿਣਤੀ 'ਚ ਪੰਜਾਬੀ ਵੀ ਹੈ।
ਜੀ
ਸੋ ਸਾਡੇ ਸਾਰਿਆਂ ਦੇ ਲਈ ਚਿੰਤਾ ਦੀ ਗੱਲ ਹੈ। ਔਰ ਇਹ ਵੀ congress ਵੱਲੋਂ ਇੱਕ ਸਵਾਲ ਉਠਾਇਆ ਗਿਆ ਕਿ ਘੱਟੋ ਘੱਟ ਜੇ ਅਮਰੀਕਾ ਨਾਲ ਭਾਰਤ ਸਮਝਦਾ ਕਿ ਚੰਗੇ ਸੰਬੰਧ ਹੈ, ਤਾਂ ਵਿਦਿਆਰਥੀਆਂ ਦੇ ਮਾਮਲੇ ਤੇ ਤਾਂ ਮੁੱਦਾ ਉਠਾਇਆ ਜਾਣਾ ਚਾਹੀਦਾ ਤਾਂ ਕਿ ਉਹਨਾਂ ਦੇ ਹਿੱਤਾਂ ਦੀ ਰਾਖੀ ਕੀਤੀ ਜਾ ਸਕੇ। ਜੀ।
ਜੀ ਬਿਲਕੁਲ। ਸੋ ਜਿਹੜੇ ਡੌਂਕੀ ਲਾ ਕੇ 2 ਨੰਬਰ ਦੇ ਥਰੂ ਗਏ ਨੇ, ਉਹ ਇੱਕ ਵੱਖਰਾ ਵਿਸ਼ਾ ਹੈ, ਪਰ ਜਿਹੜੇ ਅਮਰੀਕਾ ਦੀ ਐਮਬੈਸੀ ਦੀ ਇੰਟਰਵਿਊ ਕਲੀਅਰ ਕਰਕੇ ਆਪਣੇ ਸਹੀ ਤਰੀਕੇ ਦੇ ਨਾਲ ਅਮਰੀਕਾ ਪਹੁੰਚੇ ਨੇ, ਉਹਨਾਂ ਦੇ ਨਾਲ ਵੀ ਇਸ ਤਰ੍ਹਾਂ ਦਾ ਵਿਵਹਾਰ ਹੈ ਜਿਹੜਾ ਕੀਤਾ ਜਾ ਰਿਹਾ, ਜਿਸ ਕਰਕੇ ਵਿਦਿਆਰਥੀ ਉਹਨਾਂ ਦੀਆਂ ਅਦਾਲਤਾਂ ਦੇ ਵਿੱਚ ਕੇਸ ਵੀ ਜ਼ਰੂਰ ਲਾ ਰਹੇ ਨੇ, ਜਿੱਥੇ ਮਾਮਲਾ ਜਿਹੜਾ ਅੱਗੇ ਲੜਿਆ ਜਾ ਰਿਹਾ ਹੈ। ਅੱਗੇ ਵਧਾਂਗੇ ਤੇ ਗੱਲ ਕਰਾਂਗੇ ਆਪਣੇ ਕੋਰਟ ਦੀ।
ਜੀ
ਸਿੱਧੂ ਸਾਹਿਬ, ਪਿਛਲੇ ਦਿਨੀ ਸੁਪਰੀਮ ਕੋਰਟ ਨੇ ਫੈਸਲਾ ਦਿੱਤਾ ਰਾਸ਼ਟਰਪਤੀ ਹੁਣਾਂ ਦੇ ਸਬੰਧ ਦੇ ਵਿੱਚ ਕਿ ਜਿਹੜੇ ਬਿੱਲ ਆਉਂਦੇ ਨੇ ਉਹਨਾਂ ਨੂੰ 3 ਮਹੀਨਿਆਂ ਤੋਂ ਵੱਧ ਤੁਸੀਂ ਨਹੀਂ ਰੱਖ ਸਕਦੇ, ਉਹਨਾਂ ਨੂੰ ਪਾਸ ਕਰੋ ਜਾਂ ਵਾਪਸ ਭੇਜੋ। ਹੁਣ ਇਸ ਮਾਮਲੇ ਤੇ ਦੇਖਿਆ ਜਾਵੇ ਤਾਂ ਧਨਖੜ ਸਾਹਿਬ ਨੇ ਜਿਹੜੇ ਉਹ ਵੀ ਸਖਤ ਹੋ ਗਏ ਨੇ, ਕਹਿੰਦੇ ਕਿ ਹੁਣ ਨਿਆਂ ਪ੍ਰਣਾਲੀ ਹੈ ਜਿਹੜੀ ਉਹ ਤੈਅ ਨਹੀਂ ਕਰੇਗੀ ਬਿੱਲਾਂ ਦੇ ਬਾਰੇ। ਕਿਵੇਂ ਦੇਖਦੇ ਹੋ? ਕਿਉਂਕਿ ਇੱਥੇ ਲੜਾਈ ਹੈ ਜਿਹੜੀ ਉਹ ਨਿਆਂਪਾਲਿਕਾ ਵਰਸਸ ਰਾਸ਼ਟਰਪਤੀ ਦੇ ਬਰਾਬਰ ਆਣ ਖੜੀ ਹੈ।
ਦੇਖੋ, ਸੁਪਰੀਮ ਕੋਰਟ ਜਾਂ ਅਦਾਲਤਾਂ ਦੀ ਆਪਾਂ ਗੱਲ ਕਰ ਲਈਏ ਤੇ ਵਰਸਸ ਜਿਹੜੀ ਹੈਗੀ ਹੈ ਪੋਲੀਟੀਕਲ ਸਿਸਟਮ, ਜੇ ਉਹਨਾਂ ਟਕਰਾਅ ਹੋਏ ਤਾਂ ਮੰਦਭਾਗੀ ਗੱਲ ਹੈ, ਕਿਉਂਕਿ ਸੁਪਰੀਮ ਕੋਰਟ ਨੂੰ ਜਿਹੜੀਆਂ ਸ਼ਕਤੀਆਂ ਦਿੱਤੀਆਂ ਗਈਆਂ, ਉਹ ਸ਼ਕਤੀਆਂ ਸੰਵਿਧਾਨ ਦੇ ਦਾਇਰੇ ਵਿੱਚ ਰਹਿ ਕੇ ਦਿੱਤੀਆਂ ਗਈਆਂ। ਬਹੁਤ ਸਾਰੇ ਅਜਿਹੇ ਪੇਚੀਦਾ ਮਾਮਲੇ ਹੈ, ਮੁੱਦੇ ਹੈ, ਜਿਨ੍ਹਾਂ ਦੇ ਅਧਿਕਾਰ ਖੇਤਰ ਬੇਸ਼ੱਕ ਸਪਸ਼ਟ ਨਹੀਂ, ਪਰ ਉੱਥੇ ਅਧਿਕਾਰ ਜਾ ਕੇ ਫਿਰ ਸੁਪਰੀਮ ਕੋਰਟ ਨੂੰ ਮਿਲ ਜਾਂਦਾ ਹੈ ਕਿ ਸੁਪਰੀਮ ਕੋਰਟ ਜਿਹੜਾ ਉਹਦੇ ਤੇ ਵਿਚਾਰ ਕਰਕੇ ਕੋਈ ਫੈਸਲਾ ਲੈ ਸਕਦਾ। ਹੁਣ ਜਿੱਦਾਂ ਉਪ ਰਾਸ਼ਟਰਪਤੀ ਨੇ ਧਨਖੜ ਸਾਹਿਬ, ਉਹਨਾਂ ਵੱਲੋਂ ਇਹ ਗੱਲ ਕਹਿਣੀ ਕਿ ਸੁਪਰੀਮ ਕੋਰਟ ਤਾਂ ਇਦਾਂ ਲੱਗਦਾ ਜੀ ਜਿਵੇਂ ਪਾਰਲੀਮੈਂਟ ਤੋਂ ਸੁਪਰ ਪਾਰਲੀਮੈਂਟ ਹੋ ਗਿਆ, ਇਹਨਾਂ ਨੂੰ ਕੀ ਅਧਿਕਾਰ ਹੈ, ਜਾਣੀ ਸਿੱਧੇ ਤੌਰ ਤੇ ਇਦਾਂ ਦੀ ਚੁਣੌਤੀ ਦੇਣੀ ਕਿਤੇ ਲੱਗਦਾ ਕਿ ਮੰਦਭਾਗੀ ਤੇ ਚਿੰਤਾ ਵਾਲੀ ਗੱਲ ਹੈ। ਆਖਰ ਹਰ ਵਰਗ ਨੂੰ ਆਪਣੀਆਂ ਸੀਮਾਵਾਂ ਦਾ ਪਤਾ ਹੋਣਾ ਚਾਹੀਦਾ ਹੈ ਕਿ ਪਾਰਲੀਮੈਂਟ ਸਿਸਟਮ ਕਿਸ ਢੰਗ ਨਾਲ ਚੱਲੇਗਾ ਔਰ ਜਿਹੜਾ ਅਦਾਲਤੀ ਸਿਸਟਮ ਕਿਸ ਢੰਗ ਨਾਲ ਚੱਲੇਗਾ। ਜੇ ਇੱਕ ਦੂਜੇ 'ਚ ਇੱਦਾਂ ਦਖਲਅੰਦਾਜ਼ੀ ਕੀਤੀ ਜਾਏਗੀ, ਜੇ ਇੱਕ ਖਾਸ ਤੌਰ ਤੇ ਜਿਹੜੀ ਹਾਕਮ ਧਿਰ ਹੈ, ਹਾਕਮ ਧਿਰ ਦੇ ਨੁਮਾਇੰਦਿਆਂ ਨੂੰ ਤਾਂ ਹੋਰ ਵੀ ਇਹ ਮੰਗ ਕੀਤੀ ਜਾਂਦੀ ਹੈ, ਆਸ ਕੀਤੀ ਜਾਂਦੀ ਹੈ ਬਲਕਿ, ਕਿ ਵੀ ਉਹ ਸੰਜਮ 'ਚ ਰਹਿ ਕੇ ਗੱਲ ਕਰਨਗੇ। ਜੇ ਹਾਕਮ ਧਿਰ ਦੇ ਉਹ ਵੀ ਚੋਟੀ ਤੇ ਬੈਠੇ ਵਿਅਕਤੀ ਉਪ ਰਾਸ਼ਟਰਪਤੀ ਹੋਣ, ਉਹ ਇਹੋ ਜਿਹੀ ਗੱਲ ਕਹਿਣ ਕਿ ਜੀ ਜਿਹੜਾ ਹੈਗਾ ਇਹ ਤਾਂ ਇਸ ਤਰ੍ਹਾਂ ਲੱਗਦਾ ਜਿਵੇਂ ਸੁਪਰਮੇਸੀ ਹੋ ਗਈ ਹੈ, ਪਾਰਲੀਮੈਂਟ ਦੇ ਉੱਪਰ ਦੀ ਹੋ ਗਈ ਹੈ।
ਹੂੰ ਜੀ
ਇੱਕ ਤਰੀਕੇ ਕਿਹਾ ਗਿਆ ਵੀ ਸੁਪਰੀਮ ਕੋਰਟ ਨੂੰ ਜਿਹੜੇ ਅਧਿਕਾਰ ਕੀ ਹੈ। ਮਾਮਲਾ ਕੀ ਸੀ? ਮਾਮਲਾ ਬੜਾ ਸਾਫ਼ ਜਿਹਾ ਮਾਮਲਾ ਹੈ। ਪਿਛਲੇ ਦਿਨਾਂ 'ਚ ਆਪਾਂ ਜਾਣਦੇ ਹਾਂ ਇਸ ਦੇਸ਼ ਦੇ ਅੰਦਰ ਖਾਸ ਤੌਰ ਤੇ ਜਿਹੜੀ ਜਿੱਥੇ ਵਿਰੋਧੀ ਧਿਰਾਂ ਦੀਆਂ ਸਰਕਾਰਾਂ, ਭਾਜਪਾ ਦੀਆਂ ਸਰਕਾਰਾਂ, ਜਿੱਥੇ ਡਬਲ ਇੰਜਨ ਦੀ ਸਰਕਾਰ ਆ ਉੱਥੇ ਤਾਂ ਰੌਲਾ ਕੋਈ ਨਹੀਂ, ਡਬਲ ਇੰਜਨ ਤਾਂ ਲੈ ਜਾਂਦਾ ਸਭ ਕੁਝ ਖਿੱਚ ਕੇ, ਕੋਈ ਰੌਲਾ ਹੀ ਨਹੀਂ ਉੱਥੇ ਤਾਂ, ਵਿਕਾਸ ਵੀ ਹੁੰਦਾ, ਝਗੜੇ ਵੀ ਨਹੀਂ ਪੈਂਦੇ, ਉਹ ਜਿਹੜੇ ਗਵਰਨਰ ਸਾਹਿਬ ਵੀ ਡਬਲ ਇੰਜਨ ਦੇ ਨਾਲ ਹੀ ਚੱਲਦੇ ਆ।
ਹੂੰ
ਰੌਲਾ ਉੱਥੇ ਪੈਂਦਾ ਜਿੱਥੇ ਸਿੰਗਲ ਇੰਜਨ ਦੀ ਸਰਕਾਰ ਹੈ, ਚਾਹੇ ਆਪਣਾ ਬੰਗਾਲ ਹੋਵੇ, ਪੰਜਾਬ ਹੋਵੇ ਜਾਂ ਇੱਦਾਂ ਦੇ ਹੋਰ ਸੂਬੇ ਹੋਣ। ਉੱਥੇ ਪਿਛਲੇ ਸਮੇਂ 'ਚ ਆਪਾਂ ਪੰਜਾਬ ਨੇ ਵੀ ਦੇਖਿਆ ਕਿੱਦਾਂ, ਬੰਗਾਲ ਤਾਂ ਹੁਣ ਵੀ ਇਸ ਮਾਮਲੇ ਤੇ ਕਾਫੀ ਵਾਵੇਲਾ ਹੁੰਦਾ ਰਹਿੰਦਾ ਕਿ ਗਵਰਨਰ ਕੋਈ ਵਿਧਾਨ ਸਭਾ ਜੇ ਕੋਈ ਕਾਨੂੰਨ ਪਾਸ ਕਰਦੀ ਹੈ, ਬਿੱਲ ਪਾਸ ਕਰਦੀ ਹੈ, ਉਹਦੇ ਸਹੀ ਪਾਉਣੀ ਹੁੰਦੀ ਹੈ ਗਵਰਨਰ ਨੇ।
ਜੀ
ਸੁਪਰੀਮ ਕੋਰਟ ਨੇ ਕੀ ਕਿਹਾ? ਸੁਪਰੀਮ ਕੋਰਟ ਨੇ ਆਪਣੇ ਅਧਿਕਾਰ 'ਚ ਇਹੀ ਗੱਲ ਕਹੀ ਹੈ ਨਾ ਕਿ ਵੀ 3 ਮਹੀਨੇ ਦਾ ਸਮਾਂ ਦਿੱਤਾ ਜਾਂਦਾ, 3 ਮਹੀਨੇ ਦੇ ਸਮੇਂ 'ਚ ਗਵਰਨਰ ਜਿਹੜਾ ਹੈਗਾ ਉਹ ਬਿੱਲ ਨੂੰ ਪਾਸ ਵੀ ਕਰ ਸਕਦਾ ਹੈ ਔਰ ਵਾਪਸ ਵੀ ਭੇਜ ਸਕਦਾ, ਰਾਸ਼ਟਰਪਤੀ ਕੋਲੇ ਵੀ ਭੇਜ ਸਕਦਾ ਹੈ।
ਬਿਲਕੁਲ। ਹੂੰ
ਜੇ ਰਾਸ਼ਟਰਪਤੀ ਕੋਲੇ ਭੇਜਦੇ ਤੇ ਕਹਿੰਦੇ ਉਹਦੇ ਲਈ ਵੀ 3 ਮਹੀਨੇ। ਹੁਣ ਉਪ ਰਾਸ਼ਟਰਪਤੀ ਸਾਹਿਬ ਕਹਿੰਦੇ ਆ ਕਿ ਰਾਸ਼ਟਰਪਤੀ ਦੀਆਂ ਕੋਈ ਸੀਮਾ ਸਮਾਵਾਂ ਹੀ ਨਹੀਂ ਹੈ, ਠੀਕ ਹੈ, ਸਾਰਾ ਮੁਲਕ ਰਾਸ਼ਟਰਪਤੀ ਦਾ ਸਤਿਕਾਰ ਕਰਦਾ ਹੈ, ਸੰਵਿਧਾਨਕ ਅਹੁਦਾ ਦੇ ਬਾਰੇ ਕੋਈ ਦੋ ਰਾਏ ਨਹੀਂ, ਪਰ ਜਿਹੜੇ ਸੂਬਿਆਂ ਦੇ ਮਸਲੇ ਹੈ, ਜੇ ਉਹਨਾਂ ਦੇ ਕੋਈ ਵੱਡੇ ਮਸਲੇ ਹੈ, ਉਹਨਾਂ ਦੇ ਬਿੱਲ ਕਲੀਅਰ ਨਹੀਂ ਹੋਣਗੇ, ਉਹਨਾਂ ਤੇ ਸਹੀ ਨਹੀਂ ਪਏਗੀ, ਤਾਂ ਵਿਕਾਸ ਕਿੱਦਾਂ ਹੋਏਗਾ? ਔਰ ਫੈਡਰਲ ਢਾਂਚੇ ਨੂੰ ਵੀ ਸਿੱਧੇ ਤੌਰ ਤੇ ਖੋਰਾ ਲੱਗਦਾ ਹੈ। ਸੋ ਜਿੱਦਾਂ ਦੀ ਸਥਿਤੀ ਬਣੀ ਵੀ ਹੈ, ਇਹ ਅਨਫੋਰਚੂਨੇਟ ਹੈ ਕਿ ਸੁਪਰੀਮ ਕੋਰਟ ਬਾਰੇ ਇਦਾਂ ਦੀਆਂ ਟਿੱਪਣੀਆਂ ਕਰਨਾ।
ਜੀ।
ਮੈਨੂੰ ਲੱਗਦਾ ਕਿ ਵੀ ਇਹਨੂੰ ਇੱਕ ਸੰਜਮ ਚ ਰਹਿ ਕੇ ਮਾਮਲਾ ਨਿਪਟਾਏ ਜਾਣ ਦੀ ਜ਼ਰੂਰਤ ਹੈ, ਕਿਉਂਕਿ ਹਰ ਧਿਰ ਦੀਆਂ ਇੱਕ ਸੀਮਾਵਾਂ ਜ਼ਰੂਰ ਤੈਅ ਹੈ। ਔਰ ਜਦੋਂ ਤੱਕ ਸੰਵਿਧਾਨ, ਅਸੀਂ ਭੀਮ ਰਾਓ ਅੰਬੇਦਕਰ ਨੂੰ ਆਏ ਦਿਨ ਪਿਛਲੇ ਦਿਨਾਂ 'ਚ ਆਪਾਂ ਸਾਰਿਆਂ ਨੇ ਕਿੱਦਾਂ ਉਹਨਾਂ ਦਾ ਉਤਸ਼ਾਹ ਨਾਲ ਦਿਨ ਮਨਾਇਆ, ਸਾਰੇ ਸਤਿਕਾਰ ਕਰਦੇ ਹਾਂ।
ਹੂੰ
ਬਾਬਾ ਭੀਮ ਰਾਓ ਅੰਬੇਦਕਰ ਜਿਹੜੇ ਸੰਵਿਧਾਨ ਦੇ ਕਹਿ ਦਈਏ ਆਪਾਂ ਘੜਨਹਾਰੇ ਹੈ, ਸੰਵਿਧਾਨ ਬਣਾਉਣ ਵਾਲੇ ਹੈ, ਉਹਨਾਂ ਦੇ ਸੰਵਿਧਾਨ ਦੀ ਅਸੀਂ ਕਦਰ ਕਰਨੀ ਤੇ ਸਿੱਖੀ। ਉਸ ਸੰਵਿਧਾਨ ਨੇ ਸੁਪਰੀਮ ਕੋਰਟ ਨੂੰ ਅਧਿਕਾਰ ਦਿੱਤੇ ਹੈ, ਸੋ ਉਹਨਾਂ ਅਧਿਕਾਰਾਂ ਦੀ ਪਾਲਣਾ ਹੋਣੀ ਚਾਹੀਦੀ ਹੈ। ਸੁਪਰੀਮ ਕੋਰਟ ਕੋਈ ਧਿਰ ਤਾਂ ਹੈ ਨਹੀਂ, ਉਹਨਾਂ ਨੇ ਤਾਂ ਆਪਣਾ ਐਕਟ ਮੁਤਾਬਕ ਫੈਸਲਾ ਕਰਨਾ ਹੈ।
ਜੀ ਜੀ ਬਿਲਕੁਲ।
ਔਰ ਫੈਸਲਾ ਵੀ ਕੀ ਹੈ, ਗਵਰਨਰ ਦੇ ਮੁੱਦਿਆਂ ਤੇ ਫੈਡਰਲ ਢਾਂਚੇ ਦੀ ਗੱਲ ਹੈ। ਜੇ ਆਪਾਂ ਇਦਾਂ ਕਰਾਂਗੇ ਤਾਂ ਫੈਡਰਲ ਢਾਂਚੇ ਨੂੰ ਖੋਰਾ ਲੱਗੇਗਾ, ਤਾਂ ਦੇਸ਼ ਦੇ ਬੁਨਿਆਦੀ ਜਿਹੜਾ ਪੋਲੀਟੀਕਲ ਸਿਸਟਮ ਹੈ, ਇਸ ਜਮਹੂਰੀ ਸਿਸਟਮ ਹੈ, ਉਸ ਦੇ ਲਈ ਵੀ ਬਹੁਤ ਵੱਡੇ ਸਵਾਲੀਆ ਨਿਸ਼ਾਨ ਖੜੇ ਹੁੰਦੇ ਨਜ਼ਰ ਆਉਂਦੇ ਆ।
ਹੂੰ
ਜੀ।
ਜੀ ਬਿਲਕੁਲ, ਜੋ ਸਮਾਂ ਸੀਮਾ ਉਸ ਦੇ ਮੁਤਾਬਕ ਪੂਰਾ ਦੇਸ਼ ਚੱਲ ਰਿਹਾ ਹੈ, ਪੂਰੀ ਦੁਨੀਆ ਚੱਲ ਰਹੀ ਹੈ। ਸਮਾਂ ਸੀਮਾ ਤੋਂ ਬਿਨਾਂ ਕੋਈ ਵੀ ਚੀਜ਼ ਚੱਲਣੀ ਬਹੁਤ ਹੀ ਜ਼ਿਆਦਾ ਮੁਸ਼ਕਲ ਹੈ। ਸੋ ਹਰ ਇੱਕ ਅਹੁਦੇ ਦੀ, ਹਰ ਇੱਕ ਇਨਸਾਨ ਦੀ, ਹਰ ਇੱਕ ਸੋਸ਼ਲ ਜਿਹੜਾ ਬੰਦਾ ਭਾਵੇਂ ਕੋਈ ਵੱਡਾ, ਹਰ ਇੱਕ ਦੀ ਸਮਾਂ ਸੀਮਾ ਜਿਹੜੀ ਉਹ ਜ਼ਰੂਰ ਹੁੰਦੀ ਹੈ। ਇਸੇ ਤਰ੍ਹਾਂ ਰਾਸ਼ਟਰਪਤੀ ਸਾਹਿਬ ਦੀ ਵੀ ਸਮਾਂ ਸੀਮਾ, ਬੇਸ਼ੱਕ ਉਹ ਬਹੁਤ ਵੱਡੇ ਨੇ ਪਰ ਲਾਜ਼ਮੀ ਹੈ। ਸਿੱਧੂ ਸਾਹਿਬ, ਅੱਗੇ ਵਧਦੇ ਹਾਂ ਤੇ ਬਹੁਤ ਹੀ ਥੋੜੇ ਸ਼ਬਦਾਂ 'ਚ ਇੱਕ ਬਹੁਤ ਹੀ ਮੰਦਭਾਗੀ ਖਬਰ ਸਾਂਝੀ ਕਰਦੇ ਹਾਂ ਕਿ ਕੈਨੇਡਾ ਦੇ ਵਿੱਚ ਇੱਕ ਲੜਕੀ ਪੜ੍ਹਾਈ ਕਰਨ ਗਈ ਪੰਜਾਬਣ, ਜਿਸ ਦੀ ਮੌਤ ਹੋਈ ਹੈ ਤੇ ਬੜੇ ਦੁੱਖ ਦੇ ਨਾਲ ਦੱਸਣਾ ਪੈ ਰਿਹਾ ਕਿ ਹੈਮਿਲਟਨ ਦੇ ਵਿੱਚ ਮੌਤ ਹੈ ਜਿਹੜੀ ਉਹ ਗੋਲੀ ਲੱਗਣ ਨਾਲ ਹੋਈ ਹੈ ਕੁੜੀ ਦੀ। ਤਰਨ ਤਾਰਨ ਦੇ ਨਾਲ ਪਿੰਡ ਲੱਗਦਾ, ਉੱਥੋਂ ਦੀ ਰਹਿਣ ਵਾਲੀ ਹੈ। ਬੜੀਆਂ ਘਟਨਾਵਾਂ ਵਾਪਰ ਰਹੀਆਂ ਨੇ ਅਜਿਹੀਆਂ ਜਿੱਥੇ ਭਾਰਤੀ ਵਿਦਿਆਰਥੀਆਂ ਦੀ ਮੌਤ ਹੋ ਰਹੀ ਹੈ, ਕਿਵੇਂ ਦੇਖਦੇ ਹੋ?
ਦੇਖੋ, ਜਿੱਦਾਂ ਆਪਾਂ ਥੋੜ੍ਹਾ ਪਹਿਲਾਂ ਗੱਲ ਕਰ ਰਹੇ ਸੀ, ਜਿਹੜੇ ਪੰਜਾਬ ਤੋਂ ਵਿਦਿਆਰਥੀ ਜਾਂਦੇ ਆ, ਚਾਹੇ ਕੈਨੇਡਾ ਜਾਂਦੇ ਆ, ਅਮਰੀਕਾ ਜਾਂਦੇ ਆ, ਆਪਾਂ ਕੈਨੇਡਾ ਦੀ ਗੱਲ ਕਰ ਰਹੇ ਹਾਂ। ਉਹ ਕੁੜੀ ਜਿਹਨਾਂ ਦੇ ਮਾਪਿਆਂ ਦੀ ਤੁਸੀਂ ਗੱਲ ਕਰ ਰਹੇ ਹੋ, ਉਹਨਾਂ ਨੂੰ ਮੈਂ ਵੀ ਸੁਣਿਆ, ਬੜਾ ਸੋਗ ਦੀ ਮਾਹੌਲ ਹੈ। ਤਰਨ ਤਾਰਨ ਦਾ ਜਿਹੜਾ ਉਹਨਾਂ ਦਾ ਪਿੰਡ ਹੈ, ਘਰ ਦੇ ਵਿੱਚ ਉਹਨਾਂ ਦੇ ਪੇਰੈਂਟਸ ਉੱਧਰ ਗਏ ਵੇ ਹੈ, ਆਪਣੀ ਬੇਟੀ ਦੀ ਹੁਣ ਤਾਂ ਕਹਾਂਗਾ ਦੇਹ ਲੈਣ ਵਾਸਤੇ ਗਏ ਹੈ, ਕਿਉਂਕਿ ਉਹਨਾਂ ਨੂੰ ਖਬਰ ਤੇ ਆਈ ਗਈ ਕਿ ਗੋਲੀ ਲੱਗੀ ਹੈ ਔਰ ਉਸਦੀ ਮੌਤ ਹੋ ਗਈ ਹੈ। ਅਨਫੋਰਚੂਨੇਟ ਹੈ ਕਿ ਵਿਦੇਸ਼ੀ ਧਰਤੀ ਤੇ ਜਾ ਕੇ ਇਸ ਤਰ੍ਹਾਂ ਦੀਆਂ ਮੰਦਭਾਗੀਆਂ ਘਟਨਾਵਾਂ ਦਾ ਸਾਹਮਣਾ ਕਰਨਾ ਪੈਣਾ। ਕਈ ਵਾਰੀ ਹੁੰਦਾ ਕਿ ਕੋਈ ਹਾਦਸੇ ਦਾ ਸ਼ਿਕਾਰ ਹੋ ਜਾਂਦਾ, ਇਹ ਵੀ ਹੈ ਕਿ ਕੋਈ ਇੱਥੋਂ ਵਿਦਿਆਰਥੀ ਆਪਣਾ ਕਿੰਨਾ ਖਰਚਾ ਕਰਕੇ ਗਿਆ, ਕੋਈ ਹਾਦਸਾ ਹੋਇਆ, ਹਾਦਸੇ 'ਚ ਡੈਥ ਹੋ ਗਈ, ਗੋਲੀ ਲੱਗਣ ਨਾਲ ਡੈਥ ਹੋ ਗਈ। ਕਦੇ ਕਈ ਵਾਰੀ ਹੁੰਦਾ ਕਿ ਹੋਰ ਕਿਸੇ ਭਿਆਨਕ ਬਿਮਾਰੀ ਕਰਕੇ। ਇਹ ਸਾਰਾ ਕੁਝ ਹੈ ਲੁੰਦਰ ਦਾ ਤੇ ਹਲੁੰਦਰ ਦਾ, ਕਿਉਂਕਿ ਜਿਹੜੇ ਇੱਧਰ ਬੈਠੇ ਆ ਮਾਪੇ, ਉਹਨਾਂ ਲਈ ਵੱਡੀ ਚਿੰਤਾ ਦੀ ਗੱਲ ਇਹ ਵੀ ਹੁੰਦੀ ਹੈ ਕਿ ਉੱਥੇ ਸੁਨੇਹਾ ਭੇਜਦੇ ਹੈ, ਸਰਕਾਰਾਂ ਤੱਕ ਪਹੁੰਚ ਕਰਦੇ ਹੈ, ਕੀ ਹੋਇਆ ਕੀ ਨਹੀਂ ਹੋਇਆ, ਵੱਡੇ ਖਦਸ਼ੇ ਹੁੰਦੇ ਆ। ਜਿੱਦਾਂ ਆਪਾਂ ਪਹਿਲਾਂ ਜ਼ਿਕਰ ਕੀਤਾ ਅਮਰੀਕਾ ਦਾ, ਸਭ ਤੋਂ ਵੱਡਾ ਕਾਰਨ ਇਹ ਵੀ ਹੈ ਕਿ ਸਾਡੇ ਜਿਹੜੇ ਬੱਚੇ ਹੈ, ਸਾਡਾ ਭਵਿੱਖ ਹੈ, ਉਹ ਜਾਂਦੇ ਤਾਂ ਪੜ੍ਹਾਈ ਲਈ ਹੈ, ਆਪਣਾ ਭਵਿੱਖ ਬਣਾਉਣ ਲਈ ਹੈ, ਪਰ ਜਦੋਂ ਇੱਦਾਂ ਦੀਆਂ ਮੰਦਭਾਗੀਆਂ ਘਟਨਾਵਾਂ ਦਾ ਸ਼ਿਕਾਰ ਹੁੰਦੇ ਆ ਤਾਂ ਉਹ ਜਿਹੜਾ ਪਰਿਵਾਰ ਆ ਉਹਨਾਂ ਦਾ, ਉਹਨਾਂ ਲਈ ਇਹ ਤੋਂ ਵੱਡੀ ਗਮ ਵਾਲੀ ਗੱਲ ਕੀ ਹੋ ਸਕਦੀ ਹੈ।
ਜੀ ਜੀ
ਸਮੁੱਚੇ ਪੰਜਾਬੀ ਚਾਹੇ ਉੱਧਰ ਬੈਠੇ ਇੱਧਰ ਬੈਠੇ ਹੈ, ਉਹਨਾਂ ਦੇ ਵੀ ਚਿਹਰੇ ਗਮਗੀਨ ਹੋ ਜਾਂਦੇ ਆ ਕਿ ਆਖਰ ਇੱਦਾਂ ਨਹੀਂ ਵਾਪਰਨਾ ਚਾਹੀਦਾ ਸੀ।
ਹੂੰ
ਜੀ,
ਜੀ ਸਿੱਧੂ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਕੀਮਤੀ ਸਮਾਂ ਦੇ ਕੇ ਵਿਚਾਰ ਚਰਚਾਵਾਂ ਨੇ ਜਿਹੜੀਆਂ ਉਹ ਸਾਂਝੀਆਂ ਕੀਤੀਆਂ।
ਮਿਹਰਬਾਨੀ।
ਜੀ, ਸੋ ਜਿਸ ਤਰ੍ਹਾਂ ਜ਼ਿਕਰ ਕੀਤਾ ਕਿ ਬਹੁਤ ਹੀ ਗਮਗੀਨ ਮਾਹੌਲ ਹੈ, ਰੰਧਾਵਾ ਪਰਿਵਾਰ ਹੈ ਜਿਹੜਾ ਇਸ ਸਮੇਂ ਬਹੁਤ ਹੀ ਗਮ ਦੇ ਵਿੱਚ ਹੈ, ਕਿਉਂਕਿ ਉਹਨਾਂ ਦੀ ਬੇਟੀ ਦੀ ਕੈਨੇਡਾ ਦੇ ਟੋਰਾਂਟੋ ਦੇ ਨਾਲ ਲੱਗਦੇ ਸ਼ਹਿਰ ਹੈਮਿਲਟਨ ਵਿੱਚ ਹਰਸਿਮਰਤ ਕੌਰ ਰੰਧਾਵਾ ਦੀ ਮੌਤ ਹੋ ਗਈ ਹੈ। ਸੋ ਗੋਲੀ ਲੱਗਣ ਕਾਰਨ ਇਹ ਮੌਤ ਹੈ ਜਿਹੜੀ ਹੋਈ ਹੈ, ਜਿਸ ਤੋਂ ਬਾਅਦ ਬਹੁਤ ਜ਼ਿਆਦੀਆਂ ਚਰਚਾਵਾਂ ਇੱਕ ਵਾਰੀ ਮੁੜ ਤੋਂ ਛਿੜ ਚੁੱਕੀਆਂ ਨੇ। ਉਮੀਦ ਕਰਦੇ ਹਾਂ ਅੱਜ ਦਾ ਇਹ ਪ੍ਰੋਗਰਾਮ ਤੁਹਾਨੂੰ ਪਸੰਦ ਆਇਆ ਹੋਵੇਗਾ। ਕੱਲ੍ਹ ਮੁੜ ਹਾਜ਼ਰ ਹੋਵਾਂਗੇ, ਮੈਨੂੰ ਦਿਓ ਇਜਾਜ਼ਤ, ਧੰਨਵਾਦ।